ਸੋ ਗਾਂਧੀ 3 ਆ ਰਹੀ ਹੈ 30 ਅਗਸਤ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਸਾਡੀ ਸਾਰੀ ਟੀਮ ਨਾਲ ਹੈ। ਪ੍ਰੋਡਿਊਸਰ ਸਾਹਿਬ ਸਾਡੇ ਰਾਜੇਸ਼ ਬਾਈ ਜੀ, ਰਾਜੇਸ਼ ਅਰੋੜਾ ਸਾਹਿਬ, ਮਨੀਸ਼ ਸਾਹਨੀ ਭਾਜੀ, ਤਨਵੀਰ ਬਾਈ ਤੇ ਅਦਿੱਤੀ ਆ ਰਿਹਾ। ਮੈਂ ਆ ਰਿਹਾ ਪਹਿਲਾਂ ਲਾ ਲੈਣਾ, ਅਦਿੱਤੀ ਬਾਅਦ ਚੋਂ ਕਹਿਣਾ ਕਈ ਵਾਰ। ਨਵਦੀਪ ਕਲੇਰ ਬਾਈ, ਲੱਕੀ ਧਾਲੀਵਾਲ, ਸੋ ਸਾਰੇ ਜਣੇ ਅਸੀਂ ਬੈਠੇ ਆ। ਤੁਹਾਡਾ ਮੈਂ ਨਾਮ ਸੌਰੀ ਅੰਕਿਤਾ ਭੁੱਲ ਗਏ ਸਾਡੇ ਭਾਜੀ। ਤੇ ਸਾਰੀ ਟੀਮ ਸਾਡੀ, ਅਸੀਂ ਤੁਹਾਨੂੰ ਤੁਸੀਂ ਟ੍ਰੇਲਰ ਦੇਖ ਹੀ ਲਿਆ ਜੀ। ਟ੍ਰੇਲਰ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਹੈ। ਜਿੰਨੇ ਗਾਣੇ ਆਏ ਨੇ, ਮਿਊਜ਼ਿਕ ਆਇਆ, ਉਹ ਬਹੁਤ ਐਪਰੀਸ਼ੀਏਟ ਹੋ ਰਿਹਾ। ਬਾਕੀ ਹੁਣ 30 ਅਗਸਤ ਦੀ ਵੇਟ ਹੈ ਜੀ, ਦੇਖਦੇ ਹਾਂ। ਸਾਡੇ ਆਪ ਧੜਕੂ ਲੱਗਿਆ ਪਿਆ ਕਿ ਕੀ ਬਣੂਗਾ, ਹੈ ਨਾ। ਸੋ ਸਾਡੀਆਂ ਜਿਹੜੀਆਂ ਉਮੀਦਾਂ ਨੇ ਉਹ ਬਹੁਤ ਵੱਡੀਆਂ ਨੇ ਇਸ ਫਿਲਮ ਤੋਂ ਸਾਰਿਆਂ ਦੀਆਂ। ਤੇ ਬਾਕੀ ਤੁਸੀਂ ਲੋਕੋਂ ਤੁਹਾਨੂੰ ਵੱਧ ਪਤਾ ਹੁੰਦਾ ਕਿ ਕੀ ਰਿਸਪੌਂਸ ਹੈ, ਕੀ ਬਣੂਗਾ। ਤੇ ਅਸੀਂ ਤਾਂ ਪੇਪਰ ਦਿੱਤਾ, ਹੁਣ ਉਹਦੇ ਰਿਜ਼ਲਟ ਦੀ ਵੇਟ ਕਰ ਰਹੇ ਹਾਂ ਕਿ ਕੀ ਆਊਗਾ। ਤੁਹਾਡਾ ਕੋਈ ਸਵਾਲ ਜਵਾਬ ਹੈਗਾ ਜੀ, ਤੁਸੀਂ ਪੁੱਛੋ। ਸਾਡੀ ਤਾਂ ਇੰਨੀ ਗੱਲਬਾਤ ਹੈ।
ਹਾਂਜੀ ਹਾਂਜੀ। ਤਾਂ ਗਾਂਧੀ 1, ਗਾਂਧੀ 2 ਬਲੌਕਬਸਟਰ ਗਈ ਹੈ।
ਦੇਖੋ, ਇਹ ਮੈਨੂੰ ਇਹ ਲੱਗਦਾ ਹੁੰਦਾ ਕਿ ਫਿਲਮ ਸਾਡੀ ਨਹੀਂ, Audience ਦੀ ਫਿਲਮ ਹੈ, ਕਿਉਂਕਿ ਇਹਦੇ ਨਾਲ ਯੂਥ ਤੋਂ ਲੈ ਕੇ ਹਰ ਏਜ ਵਰਗ ਇਸ ਫਿਲਮ ਨਾਲ ਜੁੜਿਆ ਹੋਇਆ।
ਜੀ।
ਮੈਂ ਜਦੋਂ ਟਰੈਵਲ ਕਰਦਾ ਕਿਤੇ, ਏਅਰਪੋਰਟ 'ਤੇ ਜਾਂਦਾ ਜਾਂ ਕਿਤੇ, ਹਰ ਉਮਰ ਦੇ ਲੋਕ ਮਿਲਦੇ ਆ, ਇਸ ਫਿਲਮ ਬਾਰੇ ਗੱਲ ਕਰਦੇ ਆ। ਮੇਰੀਆਂ ਬਾਕੀ ਫਿਲਮਾਂ ਬਾਰੇ ਬਹੁਤ ਘੱਟ ਗੱਲਬਾਤ ਹੁੰਦੀ ਹੈ ਔਰ ਮੈਨੂੰ ਦੇਵ ਕਹਿ ਕੇ ਲੋਕ ਘੱਟ ਬੁਲਾਉਂਦੇ ਆ, ਗਾਂਧੀ ਕਹਿ ਕੇ ਜ਼ਿਆਦਾ ਬੁਲਾਉਂਦੇ ਆ। ਜੇ ਅੱਜ ਵੀ ਤੁਸੀਂ ਕਿਤੋਂ ਅੱਛਾ ਗਾਂਧੀ ਦੀ ਫਿਲਮ ਆ ਰਹੀ ਹੈ, ਗਾਂਧੀ ਬਾਈ ਪਿੱਛੇ ਬਾਈ ਲਾਉਂਦੇ ਆ। ਇਸ ਫਿਲਮ ਨੇ ਰਿਸਪੈਕਟ ਵੀ ਦਵਾਈ ਤੇ ਇੰਡਸਟਰੀ 'ਚ ਨਾਮ ਵੀ ਦਵਾਇਆ। ਅੱਜ ਜਿੰਨੇ ਵੀ ਅਸੀਂ ਬੈਠੇ ਆ, ਲੱਕੀ ਧਾਲੀਵਾਲ, ਨਵਦੀਪ ਕਲੇਰ, ਖੈਰ ਅਦਿੱਤੀ ਜੀ ਨਵੇਂ ਜੁੜੇ ਨੇ, ਤਨਵੀਰ ਨਵਾਂ ਪਾਰਟ ਬਣਿਆ।
ਬਿਲਕੁਲ ਜੀ।
ਸੋ ਹੋਰ ਇਹਦੇ ਇਸ ਤੋਂ ਪਹਿਲਾਂ ਧੀਰਜ ਕੁਮਾਰ, ਜਗਜੀਤ ਸੰਧੂ, ਜਿੰਨੇ ਵੀ ਕਲਾਕਾਰ ਨੇ ਸਾਰੇ ਅੱਜ ਸਥਾਪਿਤ ਹੋ ਚੁੱਕੇ ਨੇ ਇੰਡਸਟਰੀ 'ਚ ਇਸ ਫਿਲਮ ਦੀ ਬਦੌਲਤ, ਕਿਉਂਕਿ ਇੱਕ ਬਹੁਤ ਵੱਡੀ ਫੈਨ ਫੋਲੋਇੰਗ ਬਣੀ ਔਰ ਯੂਥ ਦੇ ਦਿਲ 'ਚ ਜਿਹੜੇ ਇਸ ਫਿਲਮ ਦੇ ਕਰੈਕਟਰ ਨੇ ਸਾਰਿਆਂ ਨੇ ਘਰ ਕੀਤਾ। ਮੈਨੂੰ ਲੱਗਦਾ ਭਾਜੀ ਤੁਹਾਨੂੰ ਵੱਧ ਪਤਾ ਹੋਊ, ਮਨੀਸ਼ ਭਾਜੀ, ਬਹੁਤ ਘੱਟ ਫਿਲਮਾਂ ਹੁੰਦੀਆਂ ਜਿਹੜੇ ਸਵੇਰ ਦੇ ਸ਼ੋਅ ਭਰਦੀਆਂ, ਹੈ ਨਾ ਜੀ। ਤੇ ਉਹਨਾਂ ਸਿਨੇਮੇ ਦੇ ਵਿੱਚੋਂ ਸਿਨੇਮਾ ਜੀ ਇਹ ਗਾਂਧੀ 1, ਗਾਂਧੀ 2, ਸਵੇਰ ਦੇ ਜਿਹੜੇ ਸ਼ੋਅ ਸੀਗੇ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਕਿ ਕਿਸੇ ਵੀ ਇੰਡਸਟਰੀ ਦੇ ਵਿੱਚ ਬਹੁਤ ਘੱਟ ਹਾਊਸਫੁੱਲ ਹੁੰਦੇ ਨੇ, ਬਹੁਤ ਘੱਟ ਫਿਲਮਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਸਵੇਰੇ ਹੀ ਲੋਕਾਂ ਨੂੰ ਕੱਢ ਲਿਆਉਣ। ਸੋ ਇਹ ਉਹ ਸਿਨੇਮਾ ਜਿਹਨੇ ਕੱਢਿਆ ਪਹਿਲਾਂ ਵੀ ਡਾਕੂਆਂ ਦਾ ਮੁੰਡਾ ਹੋਵੇ, ਭਾਵੇਂ ਗਾਂਧੀ ਸੀਰੀਜ਼ ਹੋਵੇ ਸਾਡੀ, ਔਰ ਤੀਜਾ ਪਾਰਟ ਇਹਦਾ ਆ ਰਿਹਾ, Audience ਡਿਮਾਂਡ 'ਤੇ ਬਣਾਇਆ ਗਿਆ। ਜਦੋਂ ਵੀ ਅਸੀਂ ਕਦੇ ਕੋਈ ਪੋਸਟ ਪਾਉਣੀ ਕਿਸੇ ਫਿਲਮ ਦੀ, ਯਾਰ ਗਾਂਧੀ 3 ਲੈ ਕੇ ਆਓ, ਬਹੁਤ ਸਾਰੇ ਕਮੈਂਟ ਹੁੰਦੇ ਸੀਗੇ ਉਹਦੇ ਵਿੱਚ। ਔਰ ਦੂਜੀ ਗੱਲ ਮੈਂ ਇੱਕ ਕਲੀਅਰ ਕਰ ਦੇਣੀ ਚਾਹੁੰਦਾ ਤੁਹਾਨੂੰ ਕਿ ਇਹ ਬਹੁਤ ਸਾਰੇ ਲੋਕ ਪੁੱਛਦੇ ਨੇ ਸਾਡੇ ਕਮੈਂਟਸ ਦੇ ਵਿੱਚ ਆ ਕੇ, ਯਾਰ ਤੁਸੀਂ ਐਵੇਂ ਹੀ ਬਣਾਤੀ, ਗਾਂਧੀ 1 ਚ ਮਰ ਗਿਆ ਸੀ, 2 ਚ ਮਰ ਗਿਆ ਸੀ, ਹੁਣ ਕੀ ਦਿਖਾਓਗੇ? ਮੇਰੀ ਇੱਕ ਪਰਸਨਲੀ ਸੋਚ ਇਹ ਹੈ ਕਿ ਇਨਸਾਨ ਮਰ ਜਾਂਦਾ, ਉਹਦੀਆਂ ਕਹਾਣੀਆਂ, ਉਹਦੇ ਕਿੱਸੇ ਨਹੀਂ ਕਦੇ ਮਰਦੇ, ਜੋ ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜੁੜੇ ਹੁੰਦੇ ਨੇ ਉਹਦੇ ਨਾਲ। ਸੋ ਗਾਂਧੀ ਇੱਕ ਇਹੋ ਜਿਹਾ ਇਨਸਾਨ ਸੀਗਾ ਜਿਹਦੇ ਬਹੁਤ ਸਾਰੇ ਕਿੱਸੇ, ਕਹਾਣੀਆਂ ਸਾਡੇ ਕੋਲ ਲਿਖੇ ਪਏ ਸੀਗੇ। ਮੈਂ ਖੁਦ ਜਦੋਂ ਮਹਿੰਦੀ ਬਾਈ ਨੂੰ ਮਿਲਿਆ ਸੀਗਾ ਸੈਕਿੰਡ ਪਾਰਟ ਲਈ, ਤਾਂ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ, ਉਹ ਸਾਰੀਆਂ ਗੱਲਾਂ ਮੈਂ ਇੱਕ ਕਾਪੀ 'ਤੇ ਲਿਖਦੇ ਗਏ, ਅਸੀਂ ਨੋਟ ਕਰਦੇ ਗਏ ਉਹਨਾਂ ਨੂੰ। ਤੇ ਜਦੋਂ ਗਾਂਧੀ 2 ਕੀਤੀ ਤਾਂ ਬਹੁਤ ਸਾਰੀਆਂ ਗੱਲਾਂ ਅਸੀਂ ਸਕਿੱਪ ਕਰਤੀਆਂ ਕਿ ਫਿਲਮ ਦੀ ਲੈਂਥ ਵਧੂਗੀ, ਸੋ ਜਿੰਨਾ ਕੁ ਸਾਨੂੰ ਲੱਗਦਾ ਉਨਾ ਕੁ ਆਪਾਂ ਬਣਾਉਂਦੇ ਹਾਂ। ਤਾਂ ਫਿਰ ਉਹ ਕਹਾਣੀਆਂ ਜਿਹੜੀਆਂ ਹੈਗੀਆਂ ਨੇ ਉਹਦੇ ਜਾਂ ਜਿਹੜੀਆਂ ਉਹਦੀਆਂ ਉਹ ਗੱਲਾਂ ਹੈਗੀਆਂ ਨੇ, ਉਹ ਅਸੀਂ ਇਸ ਫਿਲਮ ਦੇ ਵਿੱਚ ਰੱਖੀਆਂ ਨੇ।
ਐਕਚੁਅਲੀ ਮੈਂ ਕਦੇ ਇਹੋ ਜਿਹੀ ਮੂਵੀ ਕੀਤੀ ਨਹੀਂ ਸੀਗੀ ਜਿਹਦੇ ਵਿੱਚ ਮੈਂ ਬਹੁਤ ਹੀ ਬਿਨਾਂ ਮੇਕਅਪ ਤੋਂ ਆਵਾਂ ਜਾਂ ਫਿਰ weight put on ਕਰਾਂ ਜਾਂ ਫਿਰ ਬਿਲਕੁਲ ਸਿੰਪਲ ਲੱਗਾ, ਕਿਉਂਕਿ ਆਪਾਂ ਐਕਟ੍ਰੈਸਸ ਨੂੰ ਦਿਖਾਉਂਦੇ ਹਾਂ ਕਿ ਬੜਾ ਹੀ ਬਿਊਟੀਫੁਲ ਕੋਸ਼ੈਂਟ ਹੁੰਦਾ, ਆਂਦੀ ਹੈ, ਚੁੰਨੀ ਲਹਿਰਾਂਦੀ ਹੈ, ਹੱਸਦੀ ਹੈ, ਖੇਲਦੀ ਹੈ ਤੇ ਚਲੀ ਜਾਂਦੀ ਹੈ।
ਰਾਈਟ,
ਤੇ ਬਹੁਤ ਅਲੱਗ ਤੇ ਬਹੁਤ ਹੀ ਯੂਨੀਕ ਰਿਐਕਸ਼ਨ ਮਿਲ ਰਿਹਾ, ਕਿਉਂਕਿ ਉਹ ਮੇਰੇ ਤੋਂ ਇਹ ਐਕਸਪੈਕਟ ਨਹੀਂ ਕਰਦੇ ਕਿ ਮੈਂ ਇੰਨਾ ਸੀਰੀਅਸ ਤੇ ਇੰਨਾ ਇਮੋਸ਼ਨਲ ਰੋਲ ਵੀ ਕਰ ਸਕਦੀ ਹਾਂ।
ਬਿਲਕੁਲ, ਯੈਸ। ਤਾਂ ਵਨ ਬਾਈ ਵਨ, ਨਵਦੀਪ ਸਰ, ਤੁਹਾਡੇ ਤੋਂ ਹੀ ਕੁਐਸਚਨ ਯਹੀ ਹੈ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ ਇਸ ਮੂਵੀ ਦੇ ਰਿਗਾਰਡਿੰਗ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਇਹੀ ਕਹੂੰਗਾ ਜੀ ਕਿ 30 ਤਰੀਕ ਨੂੰ ਜਿਵੇਂ ਦੇਵਵੀਰ ਨੇ ਕਿਹਾ ਪੇਪਰ ਦੇਤਾ ਸੀ, ਰਿਜ਼ਲਟ ਹੁਣ ਤੁਹਾਡੇ ਹੱਥ ਹੈ।
ਜੀ
ਜਿਵੇਂ ਤੁਸੀਂ ਸਾਡੀ ਗਾਂਧੀ 1 ਨੂੰ ਪਿਆਰ ਦਿੱਤਾ, 2 ਨੂੰ ਦਿੱਤਾ, ਇਸੇ ਤਰ੍ਹਾਂ ਸਾਡੀ ਗਾਂਧੀ 3 ਨੂੰ ਵੀ 3 ਗੁਣਾ ਵੱਧ ਪਿਆਰ ਦਿਓ ਤਾਂ ਕਿ ਅਸੀਂ ਅਗਲੀ ਸੀਰੀਜ਼ ਇਹਦੀ ਹੋਰ ਲੈ ਕੇ ਆਈਏ।
ਬਿਲਕੁਲ, Yes, over to sir you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹਿਲੀ ਮੂਵੀ ਨੂੰ ਬਹੁਤ ਪਿਆਰ ਦਿੱਤਾ ਨਾ ਜੀ, ਦੂਜੀ ਮੂਵੀ ਨੂੰ ਹਨਾ। ਸੋ ਫਿਲਮ ਬਹੁਤ ਵਧੀਆ ਬਣੀ ਆ ਵੀਰੇ, ਐਕਸ਼ਨ ਇਹਦੇ ਵਿੱਚ ਐਤਕੀ ਸਾਰਿਆਂ ਨਾਲੋਂ ਡਿਫਰੈਂਟ ਆ ਤਿੰਨਾਂ, ਜਿਹੜਾ ਤੀਜੀ ਮੂਵੀ 'ਚ ਹੈ ਬਹੁਤ ਸੋਹਣਾ ਹੈ ਨਾ। ਤੇ ਸਾਡਾ ਜਿਹੜਾ ਇੱਕ ਯਾਰੀ ਦੋਸਤੀ ਦਾ ਇੱਕ ਦਿਖਾਇਆ ਗਿਆ ਹਨਾ, ਉਹ ਇਹਦੇ ਵਿੱਚ ਹੋਰ ਉੱਭਰ ਕੇ ਆ ਰਿਹਾ ਹੈਗਾ। ਠੀਕ ਹੈ ਵੀ ਕਿੱਦਾਂ ਅਸੀਂ ਬਿਨਾਂ ਇੱਕ ਤੇ ਇੱਕ ਵੀ ਛੋਟੀ ਜਿਹੀ ਚੀਜ਼ ਪਿੱਛੇ ਇੱਕ ਦੂਜੇ ਦਾ ਕਿੰਨਾ ਉਹ ਕਰਦੇ ਆ, ਖਿਆਲ ਰੱਖਦੇ ਆ ਨਾ, ਯਾਰੀ ਦੀ ਡੈਫੀਨੇਸ਼ਨ ਆ ਜੀ ਬਹੁਤ ਵਧੀਆ ਦੇਖਣ ਨੂੰ ਮਿਲੂਗੀ। ਸੋ 30 ਅਗਸਤ ਨੂੰ ਵੀਰੇ ਜ਼ਰੂਰ ਪਹੁੰਚਿਓ।
ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕਰਦਾ। ਨਵਦੀਪ ਬਾਈ ਨੇ ਕਹਿ ਹੀ ਦਿੱਤਾ ਕਿ ਤਿੰਨ ਗੁਣਾ ਪਿਆਰ ਦਿਓ। ਮੈਂ ਸਿਰਫ ਮੇਰਾ ਐਕਸਪੀਰੀਅੰਸ ਦੱਸ ਸਕਦਾ ਕਿ ਮੈਂ ਪਹਿਲੀ ਵਾਰ ਇਸ ਫਿਲਮ ਨਾਲ ਜੁੜਿਆ ਤੇ ਪਹਿਲੀ ਵਾਰ ਜਦੋਂ ਇਸ ਫਿਲਮ ਦੇ ਪ੍ਰਮੋਸ਼ਨਸ ਤੇ ਜਾਣ ਦਾ ਮੈਨੂੰ ਮੌਕਾ ਮਿਲਿਆ ਦੇਵ ਬਾਈ ਨਾਲ। ਮੈਂ ਕੱਲ੍ਹ ਵੀ ਇਹ ਗੱਲ ਕਿਸੇ ਨੂੰ ਕਹਿ ਰਿਹਾ ਸੀ, ਮੈਂ ਜਦੋਂ ਅਸੀਂ ਕਿਸੇ ਨੂੰ ਕਹਿ ਰਹੇ ਹੋਈਏ ਨਾ ਕਿ ਯਾਰ ਇੱਕ ਬੰਦਾ ਐਕਸਪੀਰੀਅੰਸ ਦੱਸ ਰਿਹਾ ਹੋਵੇ ਕਿ ਯਾਰ ਜਦੋਂ ਮੈਂ ਪੈਰਾਸ਼ੂਟ ਤੋਂ ਛਾਲ ਮਾਰੀ, ਇੱਦਾਂ ਦਾ ਮਾਹੌਲ ਸੀ, ਇੱਦਾਂ ਦਾ ਮਾਹੌਲ ਸੀ, ਆਹ ਚੀਜ਼ਾਂ ਸੀ, ਆਹ ਚੀਜ਼ਾਂ ਸੀ। ਫਿਰ ਜਦੋਂ ਸੁਣਨ ਦਾ ਅਲੱਗ ਮਜ਼ਾ ਹੁੰਦਾ, ਫਸਟ ਹੈਂਡ ਐਕਸਪੀਰੀਅੰਸ ਕਰਨ ਦਾ ਅਲੱਗ ਮਜ਼ਾ ਹੁੰਦਾ। ਜਦੋਂ ਖੁਦ ਪੈਰਾਸ਼ੂਟ ਨਾਲ ਛਾਲ ਮਾਰ ਕੇ ਐਕਸਪੀਰੀਅੰਸ ਕਰੋ, ਉਹ ਥ੍ਰਿਲ, ਉਹ ਸਾਰੀਆਂ ਚੀਜ਼ਾਂ ਅਲੱਗ ਹੁੰਦੀਆਂ ਨੇ। ਮੈਂ ਗਾਂਧੀ ਦੀ ਫੈਨ ਫੋਲੋਇੰਗ ਬਾਰੇ, ਇਹ ਸਾਰੀਆਂ ਚੀਜ਼ਾਂ ਬਾਰੇ ਸੁਣਿਆ ਸੀ ਵੀ ਪ੍ਰਮੋਸ਼ਨ ਤੇ ਇੱਦਾਂ ਹੁੰਦਾ ਜਾਂ ਗਾਂਧੀ ਦੀ ਫੈਨ ਫੋਲੋਇੰਗ ਇੱਦਾਂ ਹੁੰਦੀ ਹੈ, ਬਟ ਜਦੋਂ ਮੈਂ ਖੁਦ ਗਿਆ, ਫਸਟ ਹੈਂਡ ਉੱਥੇ ਐਕਸਪੀਰੀਅੰਸ ਕੀਤਾ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ ਜਿੰਦਾਬਾਦ, ਉੱਥੇ ਮੈਂ ਸੁਣਿਆ, ਮੈਂ ਦੇਖਿਆ ਕਿ ਗਾਂਧੀ ਦੇ ਫੈਨ ਨਹੀਂ, ਸ਼ਾਇਦ ਗਾਂਧੀ ਦੇ ਭਰਾ ਨੇ ਇਹ ਸਾਰੇ। So they feel like that, ਜਿਵੇਂ ਦੇਵ ਬਾਈ ਨੂੰ ਉਹ ਪਿਆਰ ਦਿੰਦੇ ਨੇ as Gandhi, it's so amazing ਤੇ I feel so thrilled and ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਫੀਲ ਸੋ ਲੱਕੀ ਕਿ ਮੈਂ ਇਸ ਫਿਲਮ ਦਾ ਪਾਰਟ ਬਣਿਆ and excited to.
Dream reality movie ਵੱਲੋਂ ਜੀ ਆਇਆਂ ਕਹਿੰਦੇ ਤੁਹਾਨੂੰ। ਸਾਡੀ ਇਹ ਸੱਤਵੀਂ ਮੂਵੀ ਹੈ ਔਰ ਸਾਡੀ ਇਹੀ ਸੇਮ ਟੀਮ ਆ। ਅਸੀਂ ਨਵੇਂ ਬੰਦੇ ਸਾਡੇ ਨਾਲ ਜੁੜੇ ਆ, ਅਸੀਂ ਚਾਹੁੰਦੇ ਹਾਂ ਉਹ ਜੁੜੇ ਵੀ ਰਹਿਣ ਅੱਗੇ। ਅਸੀਂ ਕਿਸੇ ਨੂੰ ਐਗਜ਼ਿਟ ਨਹੀਂ ਕਰਦੇ, ਪਰ ਲੋਕ ਕਰ ਜਾਂਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇੱਕ ਨਾਮ ਬਾਰ-ਬਾਰ ਸਾਡੇ ਕੋਲ ਆ ਰਿਹਾ।
ਅਸੀਂ ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਜਾਓ, ਉਹ ਆਪਣੀ ਮਰਜ਼ੀ ਨਾਲ ਗਏ ਆ।
ਜੀ।
ਮੇਰੇ ਨਾਲ ਖੁਦ ਦੋ ਤਿੰਨ ਮੀਟਿੰਗਾਂ ਹੋਈਆਂ ਵਾ, ਸਾਡੀ ਟੀਮ ਨਾਲ ਮੀਟਿੰਗਾਂ ਹੋਈਆਂ, ਬਟ ਉਹ ਆਪਦੀ ਮਰਜ਼ੀ ਨਾਲ ਚਲੇ ਗਏ। ਅਸੀਂ ਕੁਝ ਨਹੀਂ ਕਰ ਸਕਦੇ ਉਸ ਗੱਲ 'ਚ, ਕਿਉਂਕਿ ਕਿਸੇ ਨੂੰ ਜ਼ਬਰਦਸਤੀ ਤਾਂ ਕੰਮ ਕਰਾ ਨਹੀਂ ਸਕਦੇ ਆਪਾਂ। ਇਸ ਫਿਲਮ ਦੇ ਵਿੱਚ ਜਿਵੇਂ ਸਾਡਾ ਪਹਿਲਾ ਰਿਕਾਰਡ ਰਿਹਾ 6 ਫਿਲਮਾਂ ਦਾ, ਸੇਮ ਹੈ। ਬਹੁਤ ਵਧੀਆ ਐਕਸ਼ਨ ਦੇ ਰਹੇ ਆ। ਦੇਵ ਭਾਜੀ ਨੇ ਬਹੁਤ ਵਧੀਆ ਕੰਮ ਕੀਤਾ, ਬਾਕੀ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਮਜ਼ਾ ਆਏਗਾ ਐਤਕੀ ਐਕਸ਼ਨ ਦੇਖ ਕੇ ਤੁਹਾਨੂੰ। ਦੇਵ ਭਾਜੀ ਨੇ ਬਹੁਤ ਵਧੀਆ ਐਕਸ਼ਨ ਕੀਤਾ। ਬਾਕੀ ਤੁਸੀਂ ਦੱਸਣਾ ਵੀ ਕੀ ਬਣਦਾ।
ਮੈਨੂੰ ਗਾਂਧੀ ਸੀਰੀਜ਼ ਲਈ ਮਤਲਬ ਮੈਂ ਦੋ ਤਿੰਨ ਗੱਲਾਂ ਜ਼ਰੂਰ ਮੀਡੀਆ ਨਾਲ ਸ਼ੇਅਰ ਕਰਨੀਆਂ ਚਾਹਾਂਗਾ। ਸੋ ਜਦੋਂ ਗਾਂਧੀ 1 ਆਈ, ਸੋ ਗਾਂਧੀ 1 ਉਸ ਟਾਈਮ ਦੇ ਉੱਤੇ ਇੱਕ ਬਹੁਤ ਐਦਾਂ ਦਾ ਪ੍ਰੋਜੈਕਟ ਸੀਗਾ ਜਦੋਂ ਸਿਨੇਮਾ ਕੁਝ ਹੋਰ ਡਿਫਰੈਂਟ ਤਰੀਕੇ ਦਾ ਚੱਲ ਰਿਹਾ ਸੀਗਾ ਤੇ ਗਾਂਧੀ ਫਿਲਮ ਨੂੰ ਲੈ ਕੇ ਉਸ ਟਾਈਮ ਤੇ ਇੱਕ ਫਿਲਮ ਬਣਾਉਣਾ, ਪਹਿਲੇ ਫਿਲਮ ਮੇਕਰਸ ਦੀ ਡੇਅਰਿੰਗ ਸੀ। ਦੇਵ ਭਾਜੀ ਦਾ ਇਸ ਫਿਲਮ ਨੂੰ ਐਜ਼ ਏ ਮੇਨ ਲੀਡ ਉਸ ਕਰੈਕਟਰ ਨੂੰ ਐਕਸੈਪਟ ਕਰਨਾ ਬਹੁਤ ਵੱਡਾ ਚੈਲੰਜ ਸੀ, ਬਟ ਅਗੇਨ ਆਲ ਔਡਸ ਇਹ ਫਿਲਮ ਨੇ ਇੱਕ ਨਵਾਂ ਮੀਲ ਪੱਥਰ ਸਾਬਿਤ ਕੀਤਾ। ਇਵਨ ਮੈਂ ਇਹ ਕਹੂੰਗਾ ਕਿ ਪੰਜਾਬੀ ਸਿਨੇਮੇ 'ਚ ਇੱਕ ਉਹ ਚੀਜ਼ ਅਸੀਂ ਐਸਟੈਬਲਿਸ਼ ਕੀਤੀ ਜਦੋਂ ਆਹ ਬਹੁਤ ਕੰਪਲੇਂਟ ਸੀਗੀ ਕਿ ਯਾਰ ਪੰਜਾਬੀ ਸਾਰੇ ਸਿਰਫ ਸਿੰਗਰਸ ਚੱਲਦੇ ਨੇ। ਸੋ ਇੱਕ ਨਾਨ ਸਿੰਗਰ ਫਿਲਮ ਅਸੀਂ ਸਾਰਿਆਂ ਨਾਲ ਮਿਲ ਕੇ ਮਿਹਨਤ ਕਰਕੇ ਲਿਆਂਦੀ ਔਰ ਇੱਕ ਨਵਾਂ ਐਕਸ਼ਨ ਸੁਪਰਸਟਾਰ ਅਸੀਂ ਇੰਡਸਟਰੀ ਨੂੰ ਦਿੱਤਾ ਦੇਵ ਭਾਜੀ ਦੀ ਰੂਪ 'ਚ। ਬਹੁਤ ਸਾਰੀਆਂ ਚੀਜ਼ਾਂ ਉਸ ਫਿਲਮ ਨਾਲ ਐਸਟੈਬਲਿਸ਼ ਹੋਈਆਂ, ਬਹੁਤ ਸਾਰੀਆਂ ਚੀਜ਼ਾਂ। ਮੈਨੂੰ ਲੱਗਦਾ ਕਿ ਜਦੋਂ ਅਸੀਂ ਸਾਰੇ ਇੰਨਾ ਕਦੀ ਪ੍ਰੈਸ ਕਾਨਫਰੰਸ 'ਚ ਇਕੱਠੇ ਨਹੀਂ ਸੀ ਹੁੰਦੇ, ਇੰਨੀਆਂ ਮੀਟਿੰਗਸ ਨਹੀਂ ਸੀ ਹੁੰਦੀਆਂ। ਸੋ ਇਹ ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮ ਸੀਗੀਆਂ ਜੀ ਜਿਹਦੇ 'ਚ ਜਦੋਂ ਚਾਰ ਬੰਦੇ ਮੀਡੀਆ ਦੇ ਸੀਗੇ, ਅੱਜ ਉਹ 40 ਬੰਦੇ ਮੀਡੀਆ ਦੇ ਅੱਜ ਇੱਕ ਪ੍ਰੈਸ ਕਾਨਫਰੰਸ ਆਉਣ ਲੱਗ ਪਏ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਇਸ ਫਿਲਮ ਦੀ ਇੰਡਸਟਰੀ ਨੂੰ ਦੇਣ ਨੇ। ਸੋ ਮੈਨੂੰ ਲੱਗਦਾ ਕਿ ਫਿਲਮ 30 ਅਗਸਤ ਨੂੰ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਜੀ। ਸੋ ਬਹੁਤ ਦਿਲ ਨਾਲ ਸਪੋਰਟ ਕਰਨਾ ਫਿਲਮ ਦੀ ਔਰ ਫਿਲਮ ਪਲੀਜ਼ ਅਸੀਂ ਪ੍ਰੀਮੀਅਰ ਵੀ ਕਰਾਂਗੇ ਜੀ, ਔਰ ਫਿਲਮ ਜਦੋਂ ਤੁਸੀਂ ਸਾਰੇ ਦੇਖੋ ਤੇ ਬਹੁਤ ਜੈਨੂਇਨ ਰਿਵਿਊਜ਼ ਦੀ ਤੁਹਾਡੇ ਤੋਂ ਅਸੀਂ ਵੇਟ ਕਰਾਂਗੇ ਸਾਰੀ ਟੀਮ। ਸੋ ਪਲੀਜ਼ 30 ਅਗਸਤ ਨੂੰ ਅਸੀਂ ਫਿਲਮ ਬਣਾਤੀ ਹੈ ਜੀ, now it is your responsibility, your duty ਕਿ ਸਾਡਾ ਮੈਸੇਜ ਜਿਹੜਾ ਉਹ ਆਡੀਅੰਸ ਤੇ ਜਨਤਾ ਤੱਕ ਪਹੁੰਚਾਓ। Thank you so much.
ਤਾਂ ਤੁਸੀਂ ਕਿੰਨਾ ਕੁ ਬਲੈਸ ਫੀਲ ਕਰ ਰਹੇ ਹੋ ਇਸ ਟਾਈਮ ਰਾਈਟ now ਇੱਥੇ ਬਹਿ ਕੇ ਤੇ ਇਸ ਮੂਵੀ ਦਾ ਪਾਰਟ ਬਣ ਕੇ?
ਪਹਿਲੀ ਗੱਲ ਤਾਂ ਮੈਂ ਮੈਡੀਕਲ ਸਟੂਡੈਂਟ ਸੀ, ਮੂਵੀਜ਼ ਵੇਖਦੇ ਨਹੀਂ ਹੁੰਦੇ ਸੀ, ਹੈ ਨਾ, ਮੂਵੀ ਵੇਖਦੇ ਨਹੀਂ ਹੁੰਦੇ ਸੀ। ਮੈਂ ਬੀਇੰਗ ਅ ਪਰਸਨ ਇੱਕ ਮੈਡੀਕਲ ਸਟੂਡੈਂਟ ਹੋਣ ਤੋਂ ਬਾਅਦ ਪੰਜਾਬੀ ਫਿਲਮਸ ਦੇਖਣੀਆਂ ਸ਼ੁਰੂ ਕੀਤੀਆਂ ਦੇਵ ਸਰ ਦੇ ਕਰਕੇ। ਇੱਕ ਮੇਰੇ ਲਈ ਫੈਨ ਮੂਮੈਂਟ ਵੀ ਹੈ and I'm feeling so blessed ਕਿ ਉਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੈਨੂੰ ਮੌਕਾ ਮਿਲਿਆ ਤੇ ਬਸ ਬਲੈਸਡ ਫੀਲ ਕਰਦੀ ਹਾਂ ਬਹੁਤ ਜ਼ਿਆਦਾ। ਮਨਦੀਪ ਸਰ the thank you ਕਰਦੀ ਹਾਂ, ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ।
Wow, thank you so much. So now it's over to media.
Thank you.
Gandhi ਨੂੰ ਤੁਸੀਂ ਬਹੁਤ ਸਾਹਮਣੇ ਲੈ ਕੇ ਆਏ ਹਨਾ, ਉਹਦੇ ਕਿਰਦਾਰ ਨੂੰ ਬਹੁਤ ਲੋਕਾਂ ਨੇ ਪਸੰਦ ਵੀ ਕੀਤਾ। ਪੰਜਾਬ ਦੇ ਹੋਰ ਬਹੁਤ ਸਾਰੇ ਗੱਭਰੂ ਨੇ ਜਿਨ੍ਹਾਂ ਦੇ ਕਹਾਣੀਆਂ ਬਣਨੀਆਂ ਚਾਹੀਦੀਆਂ ਨੇ, ਠੀਕ ਹੈ ਨਾ?
ਬਿਲਕੁਲ ਬਿਲਕੁਲ, ਬਣੀਆਂ ਵੀ ਨੇ ਭਾਜੀ, ਬਣੀਆਂ ਵੀ ਨੇ।
ਮਿੱਡੂ ਹਾਂ ਬਣੀਆਂ ਵੀ ਨੇ, ਡਾਕੂਆਂ ਦੇ ਮੁੰਡੇ ਤੋਂ ਤੁਸੀਂ ਸ਼ੁਰੂਆਤ ਕੀਤੀ, ਹਰਜੀਤਾ ਵੀ ਬਣੀ ਹੈ, ਮਿੱਡੂ ਖੇੜੇ ਵਰਗੇ ਵੀ ਹਜੇ ਪੈਂਡਿੰਗ ਪਏ ਨੇ।
ਹਰਜੀਤਾ ਵੀ ਬਣੀ ਆ ਭਾਜੀ। ਹਾਂ,
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਸਰਚਿੰਗ ਤੁਹਾਡੀ ਚੱਲ ਰਹੀ ਹੈ, ਜਿਸ ਤਰ੍ਹਾਂ ਗਾਂਧੀ ਦਾ ਕਰੈਕਟਰ ਸਟੈਬਲਿਸ਼ ਕੀਤਾ ਵੀ ਹੋਰ ਵੀ ਪੰਜਾਬ ਦੇ ਉਹਨਾਂ ਲੋਕਾਂ ਨੂੰ ਅਸੀਂ ਨੌਜਵਾਨਾਂ ਨੂੰ ਸਟੈਬਲਿਸ਼ ਕਰੀਏ ਜਿਨ੍ਹਾਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਔਰ ਜਿਹੜੇ ਲੋਕਾਂ ਨੂੰ ਪਤਾ ਨਹੀਂ, ਲੋਕ ਉਹਨਾਂ ਨੂੰ ਗੈਂਗਸਟਰ ਹੀ ਸਮਝੀ ਜਾਂਦੇ ਨੇ ਵੀ ਇਹ ਮਾੜੇ ਅਨਸਰ ਸੀ, ਬਟ ਉਹ ਮਾੜੇ ਹੈ ਨਹੀਂ ਸੀ, ਉਹ ਚੰਗੇ ਸੀ ਉਹ।
ਦੇਖੋ, ਕਈ ਵਾਰ ਚੀਜ਼ਾਂ ਨੂੰ ਨਾ ਸਿਸਟਮ ਬਣਾ ਦਿੰਦਾ, ਹਰ ਬੰਦਾ ਗਲਤ ਨਹੀਂ ਹੁੰਦਾ, ਪਰ ਕਈ ਕਈ ਸ਼ੌਕ ਲਈ ਵੀ ਬਣਦੇ ਨੇ ਕਿ ਨਾਮ ਕਰੀਏ, ਚਰਚਾ ਹੋਵੇ, ਕਈਆਂ ਨੂੰ ਕਈ ਸਿਸਟਮ ਦੀ ਭੇਟ ਚੜ੍ਹ ਕੇ ਬਣ ਜਾਂਦੇ ਨੇ। ਮੈਂ ਜਦੋਂ ਗਾਂਧੀ ਕੀਤੀ ਸੀ ਤਾਂ ਬਾਈ ਜੀ ਮੈਨੂੰ ਬਹੁਤ ਸਾਰੀਆਂ ਆਫਰਾਂ, ਫਲਾਣੇ ਤੇ ਫਿਲਮ ਬਣਾਉਣੀ ਹੈ, ਫਲਾਣੇ ਤੇ ਫਿਲਮ ਬਣਾਉਣੀ ਹੈ, ਮੈਂ ਨਾਮ ਨਹੀਂ ਹੁਣ ਦੱਸ ਸਕਦਾ। ਤਾਂ ਮੈਂ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੋਏ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕੀਤਾ, ਜਦੋਂ ਕਿ ਉਹ ਫਿਲਮਾਂ ਚੱਲਣੀਆਂ ਸੀ ਤੇ ਮੇਰਾ ਨਾਮ ਵੱਡਾ ਹੋਣਾ ਸੀਗਾ। ਤਾਂ ਮੈਂ ਡਾਕੂਆਂ ਦੇ ਮੁੰਡੇ ਵਰਗਾ ਸਬਜੈਕਟ ਚੁਣਿਆ ਤੇ ਮੈਨੂੰ ਹਾਰਡਕੋਰ ਜਿਹੜੇ ਗੈਂਗਸਟਰ ਰਹੇ ਨੇ ਉਹਨਾਂ ਦੇ ਉੱਤੇ ਫਿਲਮਾਂ ਬਣਾਉਣ ਲਈ ਫੰਡ ਵੀ ਤਿਆਰ ਕਰਕੇ ਬੈਠੇ ਸੀ ਲੋਕ, ਫਿਲਮਾਂ ਬਣਾਉਣ ਨੂੰ ਵੀ ਰੈਡੀ ਸੀ, ਬਟ ਮੈਨੂੰ ਇਹ ਸੀ ਮੈਂ ਕਿਸੇ ਨੂੰ ਗਲੋਰੀਫਾਈ ਨਹੀਂ ਕਰਨਾ। ਸੋ ਮੈਂ ਆਪਣਾ ਫਰਜ਼ ਸਮਝਦੇ ਹੋਏ ਉਹਨਾਂ ਫਿਲਮਾਂ ਤੋਂ ਗੁਰੇਜ਼ ਕੀਤਾ, ਜਦੋਂ ਕਿ ਉਹਨਾਂ ਨੂੰ ਨਾ ਕਰਨੀ ਇੱਕ ਰਿਸਕ ਲੈਣ ਵਾਲਾ ਬਹੁਤ ਵੱਡਾ ਕੰਮ ਸੀਗਾ, ਉਹ ਵੀ ਕੀਤਾ। ਸੋ ਲੋਕ ਪਿੱਛੇ ਵੀ ਪਏ, ਫਿਰ ਕਿਵੇਂ ਉਹਨਾਂ ਚੋਂ ਨਿਕਲੇ ਉਹ ਸਾਨੂੰ ਹੀ ਪਤਾ। ਤੇ ਬਟ ਮੇਰਾ ਇਹੀ ਰਿਹਾ ਕਿ ਮੈਂ ਹਮੇਸ਼ਾ ਉਹੀ ਸਿਨੇਮਾ ਕਰਾਂ ਜਿਹੜਾ ਸਿਨੇਮਾ ਲੋਕਾਂ ਨੂੰ ਸੇਧ ਦੇਵੇ, ਗਲਤ ਮੇਰੇ ਖਿਆਲ 'ਚ ਮੈਸੇਜ ਨਾ ਦੇਵੇ। ਮੈਨੂੰ ਲੱਗਦਾ ਹਰ ਇੱਕ ਬੰਦੇ ਦੀ ਕਹਾਣੀ ਉਹ ਡਾਕੂਆਂ ਦੇ ਮੁੰਡੇ ਵਰਗੀ ਹੋਈ ਹੈ, ਗਾਂਧੀ ਵਰਗੀ ਹੋਈ ਹੈ। ਜ਼ਿਆਦਾ ਅਸੀਂ ਜੇ ਇਹਨਾਂ ਚੀਜ਼ਾਂ ਦੇ ਵਿੱਚ ਪੈ ਗਏ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਗਲਤ ਚੀਜ਼ ਨਾ ਕਰ ਬੈਠੀਏ, ਇਹ ਚੀਜ਼ ਦਾ ਵੀ ਡਰ ਲੱਗਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪੱਤਰਕਾਰ ਮਨਪ੍ਰੀਤ ਔਲਖ ਦੇ ਕਿਰਦਾਰ ਸੀ, ਉਹਨਾਂ ਦੇ ਉੱਤੇ ਵੀ ਕੰਮ ਕੀਤਾ, ਕੁਝ ਫਿਕਸ਼ਨ ਵੀ ਰਹੇ। ਮੈਂ ਤੁਹਾਡੇ ਦੋ ਕਿਰਦਾਰਾਂ ਨੂੰ ਜੋੜੂੰਗਾ, ਇੱਕ ਗਾਂਧੀ ਤੇ ਇੱਕ ਕਿਸ਼ਨਾ ਮੋੜ। ਦੋਵਾਂ ਨੇ ਸਮੇਂ-ਸਮੇਂ ਤੇ ਹਥਿਆਰ ਚੱਕੇ ਆ। ਤੁਸੀਂ ਉਸ ਚੀਜ਼ ਨੂੰ ਨੋਟ ਕੀਤਾ ਵੀ ਦੋਵਾਂ ਦੇ ਹੱਥਾਂ ਦੇ ਵਿੱਚ ਹਥਿਆਰ ਕਿਉਂ ਆਏ ਤੇ ਇਹਨਾਂ ਦਾ ਸਿੱਟਾ ਕੀ ਨਿਕਲਿਆ? ਤੁਸੀਂ ਇਸ ਨਤੀਜੇ ਤੇ ਪਹੁੰਚੇ ਤੇ ਦੋਵਾਂ ਦੇ ਵਿਚਾਲੇ ਜੋ ਇੱਕ ਸਿਮਿਲਰ ਗੱਲ ਹੈ, ਉਹ ਤੁਸੀਂ ਫੀਲ ਕੀਤੀ ਵੀ ਉਹ ਵੀ ਹਥਿਆਰ ਚੱਕਦੇ ਆ, ਕਿ ਸੁਸਾਇਟੀ ਆਲੇ ਦੁਆਲੇ ਉੱਦਾਂ ਦੀ ਸੀ ਤੇ ਗਾਂਧੀ ਵੀ, ਉਹ ਚੀਜ਼ਾਂ ਤੁਸੀਂ ਕਿਵੇਂ ਅਬਜ਼ਰਵ ਕੀਤੀਆਂ?
ਬਾਈ ਜੀ, ਮੈਨੂੰ ਇਹ ਲੱਗਦਾ ਕਿ ਜਦੋਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਾਡੇ ਕਾਨੂੰਨ ਨੇ ਨਹੀਂ ਕਦੇ ਇਨਸਾਫ ਕੀਤਾ ਤਾਂ ਲੋਕ ਕਈ ਵਾਰ ਹਥਿਆਰ ਚੱਕਣ ਲਈ ਮਜਬੂਰ ਹੋ ਜਾਂਦੇ ਆ। ਜਿੱਥੇ ਸਾਨੂੰ ਇਨਸਾਫ ਮਿਲਦਾ ਹੋਵੇ, ਅੱਜ ਉਸ ਕੁੜੀ ਦਾ ਰੇਪ ਹੋਇਆ, ਜਦੋਂ ਕਿ ਉਹਨਾਂ ਨੂੰ ਖੜਾ ਕੇ ਉਸੇ ਟਾਈਮ ਗੋਲੀ ਮਾਰ ਦੇਣੀ ਚਾਹੀਦੀ ਸੀ, ਔਰ ਪਤਾ ਵੀ ਹੈ ਕਿ ਆਹ ਬੰਦਿਆਂ ਨੇ ਕੀਤਾ, ਕਿੰਨਾ ਬਰੂਟਲ ਰੇਪ ਹੋਇਆ। ਹਰ ਬੰਦੇ ਦੇ ਅੱਜ ਦਿਲ ਦੇ ਵਿੱਚ ਅੱਗ ਲੱਗੀ ਪਈ ਹੈ ਕਿ ਸਾਨੂੰ ਛੱਡ ਦਿਓ, ਅਸੀਂ ਪਾੜ ਦਾਂਗੇ। ਸਾਡੇ ਹਰ ਇੱਕ ਦੇ ਵਿੱਚ ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲੂਗਾ ਫਿਰ ਤੁਸੀਂ ਜਾਂਦੇ ਹੋ ਇਹਨਾਂ ਚੀਜ਼ਾਂ ਦੇ ਵੱਲ। ਤੁਸੀਂ ਜੇ ਕਿਸ਼ਨੇ ਮੋੜ ਦੀ ਗੱਲ ਵੀ ਕਰਦੇ ਹੋ ਤਾਂ ਕਿਸ਼ਨਾ ਮੋੜ ਵੀ ਸਿਸਟਮ ਦਾ ਸਤਾਇਆ ਹੋਇਆ, ਜ਼ਬਰਦਸਤੀ ਫਸਾਇਆ ਹੋਇਆ, ਚੱਕ ਕੇ ਟੌਰਚਰ ਹੁੰਦਾ, ਉਹਨਾਂ ਲੋਕਾਂ 'ਤੇ ਜੁਰਮ ਹੁੰਦਾ, ਤਾਂ ਚੀਜ਼ਾਂ ਹੁੰਦੀਆਂ। ਸਾਡੇ ਕਈ ਨੌਜਵਾਨ ਇਸ ਚੀਜ਼ ਦੀ ਭੇਟ ਚੜ੍ਹੇ ਨੇ। ਮੈਂ ਇੱਕ ਵਾਰ ਇੱਕ ਵਕੀਲ ਨੂੰ ਮਿਲਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਕਹਾਣੀਆਂ ਦਿੰਦਾ। ਮੈਂ ਕਿਹਾ ਕੀ ਕੀ ਕਹਾਣੀਆਂ ਦਓਗੇ ਤੁਸੀਂ ਮੈਨੂੰ? ਕਹਿੰਦੇ ਮੈਂ ਇਹੋ ਜਿਹੇ ਹਜ਼ਾਰਾਂ ਲੋਕ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੇ ਕਦੇ ਕੋਈ ਜੁਰਮ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ, ਬਟ ਉਹਨਾਂ ਨੂੰ ਸਜ਼ਾ ਹੋਈ ਹੋਈ ਹੈ, ਉਹ ਭੁਗਤ ਰਹੇ ਨੇ, ਲੋਕਾਂ ਦੇ ਫਸਾਏ ਹੋਏ ਨੇ। ਫਿਰ ਇਹੋ ਜਿਹੇ ਲੋਕ ਬਾਈ ਜੀ ਕੀ ਕਰਨ? ਬੰਦਾ ਅੱਕ ਜਾਂਦਾ ਕਈ ਵਾਰ, ਉਹਨੂੰ ਮਜਬੂਰਨ ਉਹਨੂੰ ਕੋਈ ਰਾਹ ਨਹੀਂ ਲੱਭਦਾ, ਉਹਨੂੰ ਲੱਗਦਾ ਕਿ ਯਾਰ ਜੋ ਮੇਰੇ ਨਾਲ ਹੋ ਰਿਹਾ, ਜੋ ਮੇਰੇ ਨਾਲ ਬੀਤ ਰਹੀ ਹੈ, ਇਹਦੇ ਨਾਲ ਤਾਂ ਫਿਰ ਮੈਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਵਾਂ।
ਸੋ ਇਹ ਅੱਜ ਨਹੀਂ ਹੋ ਰਿਹਾ, ਇਹ ਸਮੇਂ-ਸਮੇਂ ਤੋਂ ਹੁੰਦਾ ਆ ਰਿਹਾ। ਸਾਡੇ ਬਾਗੀ ਸਰਦਾਰ ਸੂਰਮੇ, ਜੇ ਅਸੀਂ ਉਹਨਾਂ ਦੀ ਗੱਲ ਵੀ ਕਰੀਏ, ਉਹ ਜਦੋਂ ਰਾਜੇ ਮਹਾਰਾਜੇ ਉਸ ਟਾਈਮ ਦੇ ਧੱਕਾ ਕਰਦੇ ਸੀਗੇ, ਜ਼ੁਲਮ ਕਰਦੇ ਸੀਗੇ, ਤਾਂ ਹਰੀ ਸਿੰਘ ਨਲੂਏ ਵਰਗੇ ਜਿੰਨੇ ਵੀ ਸੀਗੇ ਫਿਰ ਲੜਦੇ ਸੀ, ਖੜਦੇ ਸੀ ਬਾਈ ਜੀ। ਫਿਰ ਇਹ ਤਾਂ ਹੁਣ ਸ਼ੁਰੂ ਤੋਂ ਬਣੀ ਆਈ ਹੈ ਤਾਂ ਰੀਤ, ਇਹ ਅੱਜ ਦੀ ਤਾਂ ਹੈ ਨਹੀਂ।
ਸਤਿ ਸ਼੍ਰੀ ਅਕਾਲ ਸਰ, ਮੇਰਾ ਸਵਾਲ ਸੀ ਕਿ ਗਾਂਧੀ 3 ਦੇ ਟ੍ਰੇਲਰਾਂ ਦੀ ਮਾਂ ਉਹਨਾਂ ਨੂੰ ਬਹੁਤ ਸ਼ਰੀਫ ਮੰਨਦੀ ਹੈ, ਕਹਿੰਦੀ ਕੁਝ ਵੀ ਕੀਤਾ ਹੋਵੇ, ਕੀਤਾ ਤਾਂ ਚੰਗੇ ਲਈ ਹੋਣਾ, ਤਾਂ ਦੇਵ ਦੇ ਮਾਤਾ ਜੀ ਕਿਵੇਂ ਮੰਨਦੇ ਆ ਉਹਨਾਂ ਨੂੰ, ਸ਼ਰਾਰਤੀ ਜਾਂ ਸ਼ਰੀਫ?
ਮੈਂ ਤਾਂ ਸ਼ਰੀਫ ਹੀ ਹਾਂ ਜੀ, ਮੇਰੀ ਮਾਤਾ ਨੂੰ ਤਾਂ ਮੈਂ ਬਦਮਾਸ਼ ਲੱਗਦਾ ਨਹੀਂ ਹੈਗਾ, ਨਾ ਆਪਾਂ ਕਰਦੇ ਹਾਂ। ਪੁੱਤ ਦੇਖੋ ਮਾਂ ਲਈ ਹਮੇਸ਼ਾ ਕਪੁੱਤ ਨਹੀਂ ਹੋ ਸਕਦਾ ਕਦੇ, ਮਾਂ ਲਈ ਉਹਦਾ ਪੁੱਤ ਪੁੱਤ ਹੀ ਹੁੰਦਾ ਆਲਵੇਜ਼, ਕਿਉਂਕਿ ਮਾਂ ਰੂਹ ਨਾਲ ਉਹਦੇ ਨਾਲ ਜੁੜੀ ਹੁੰਦੀ ਆ। ਮਾਂ ਨੇ 9 ਮਹੀਨੇ ਅੰਦਰ ਰੱਖਿਆ ਹੁੰਦਾ, ਪੈਦਾ ਕੀਤਾ ਹੁੰਦਾ। ਸੋ ਮਾਂ ਨੂੰ ਕਦੇ ਵੀ ਆਪਣਾ ਪੁੱਤ ਚਾਹੇ ਦੁਨੀਆ ਦੀ ਨਜ਼ਰ 'ਚ ਜਿੰਨਾ ਮਰਜ਼ੀ ਗਲਤ ਹੋਵੇ, ਮਾਂ ਦੀ ਨਜ਼ਰ 'ਚ ਆਲਵੇਜ਼ ਆਪਣਾ ਪੁੱਤ ਸਹੀ ਰਹਿੰਦਾ। ਸੋ ਉੱਦਾਂ ਦੀ ਕਿਰਦਾਰ ਗਾਂਧੀ ਵਾਲਾ ਜੀ, ਤੇ ਮੈਨੂੰ ਲੱਗਦਾ ਮਾਵਾਂ ਨੂੰ ਹਮੇਸ਼ਾ ਪੁੱਤ ਪਿਆਰੇ ਹੀ ਹੁੰਦੇ ਆ।
ਐਕਸ਼ਨ ਮੂਵੀ ਹੈ ਤੇ Dev Kharoud ਤੁਹਾਡੇ ਆਪੋਜੀਟ ਹੈ। ਰੋਮਾਂਟਿਕ ਮਾਮਲਿਆਂ ਵਿੱਚ ਹੱਥ ਇਹਨਾਂ ਦਾ ਟਾਈਟ ਹੀ ਹੈ, ਕਿਉਂਕਿ ਜਦੋਂ ਇਹ ਰੋਮਾਂਟਿਕ ਸੀਨ ਚ ਆਉਂਦੇ ਨੇ ਉਦੋਂ ਵੀ ਇਦਾਂ ਹੀ ਲੱਗਦਾ ਜਿਵੇਂ ਐਕਸ਼ਨ ਕਰ ਰਹੇ ਹੁੰਦੇ ਨੇ।
ਐਕਚੁਅਲੀ ਇਹ ਸਹੀ ਗੱਲ ਆ, ਪਰ ਰੋਮਾਂਸ ਕੀਤਾ ਹੀ ਨਹੀਂ।
ਪਰ ਤੁਹਾਡਾ ਅਨੁਭਵ ਕਿੱਦਾਂ ਦਾ ਰਿਹਾ? ਕਿਉਂਕਿ ਐਜ਼ ਏ ਪ੍ਰੇਮੀ ਜਦੋਂ ਸਾਹਮਣੇ ਹੁੰਦਾ ਕਰੈਕਟਰ ਔਰ ਉਹ ਵੀ ਦੇਵ ਵਰਗਾ ਹੋਵੇ, ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਐਕਚੁਅਲੀ ਸਰ ਨੇ ਬਹੁਤ ਸਾਰੀਆਂ ਬਾਕਮਾਲ ਫਿਲਮਾਂ ਕੀਤੀਆਂ, ਤੇ ਜਦ ਮੈਂ ਲਾਸਟ ਸਰ ਦਾ ਇੱਕ ਗਾਣਾ ਦੇਖਿਆ ਸੀ ਜੱਟ ਦਿਸਦਾ, ਤੇ ਉਹ ਇੱਕ ਨਾ ਸਰ ਨੇ ਲੁੱਕ ਦਿੱਤੀ ਸੀ ਕਿ ਅੱਖਾਂ ਨਾਲ, ਤੇ ਮੈਨੂੰ ਸੀਗਾ ਕਿ ਉਹ ਸ਼ਿਟ, ਵਾਹ, ਮੈਂ ਕੰਮ ਕਰਨਾ ਇਹਨਾਂ ਨਾਲ। ਤਾਂ ਕੱਟ ਟੂ ਉਹ ਤੋਂ ਬਾਅਦ ਮੈਨੂੰ ਮਨਦੀਪ ਸਰ ਨੇ ਅਪਰੋਚ ਕੀਤਾ ਇਸ ਫਿਲਮ ਲਈ, ਤੇ ਮੈਂ ਪਹਿਲੇ ਦਿਨ ਹੀ ਬਿਨਾਂ ਕੁਝ ਸਕ੍ਰਿਪਟ ਪੜ੍ਹੇ ਜਾਂ ਕੁਝ ਕਹੇ ਸੁਣੇ ਮੈਂ ਕਿਹਾ, ਮੈਂ ਸਰ ਇਹ ਫਿਲਮ ਕਰਨੀ ਆ ਤੇ ਤੁਸੀਂ ਦੱਸੋ ਕਿੱਦਾਂ ਕਰਾਉਂਗੇ, ਕਿੰਨੀ ਮਿਹਨਤ ਕਰੋਗੇ। ਤੇ ਹਾਂਜੀ, ਬਿਲਕੁਲ ਬਹੁਤ ਵਧੀਆ ਲੱਗਦਾ ਇੰਨੇ ਬਾਕਮਾਲ ਆਰਟਿਸਟ ਨਾਲ ਕੰਮ ਕਰਕੇ, ਤੇ ਹੋਰ ਵੀ ਸਾਰੇ ਬਹੁਤ ਟੈਲੈਂਟਡ ਨੇ, ਇੰਨਾ ਕੁਝ ਸਿੱਖਣ ਨੂੰ ਮਿਲਿਆ। It is an open university for me, ਕਿਉਂਕਿ ਮੈਂ ਹਲੇ ਨਵੀਂ ਨਵੀਂ ਆ, ਬਹੁਤੀਆਂ ਮੈਂ ਫਿਲਮਾਂ ਨਹੀਂ ਕੀਤੀਆਂ ਤੇ ਇੰਨਾ ਐਕਸਪੀਰੀਅੰਸ ਨਹੀਂ ਹੈਗਾ, ਬਟ ਜਿੱਦਾਂ ਆਪਣੇ ਰੋਲ ਨੂੰ ਕਿੱਦਾਂ ਕੈਰੀ ਕਰਨਾ, ਕੀ ਕੀ ਚੀਜ਼ਾਂ ਸਿੱਖਣੀਆਂ, ਕਿੱਦਾਂ ਪ੍ਰੈਜ਼ੈਂਸ ਸਕਰੀਨ 'ਤੇ ਰੱਖਣੀ, ਉਹ ਮੈਂ ਸਿੱਖਿਆ ਤੇ ਬਹੁਤ ਵੱਡੀ ਗੱਲ ਆ ਮੇਰੇ ਲਈ।
ਦੇਵ ਨੇ ਕਿਹਾ ਹੋਣਾ ਪੱਕਾ, ਉਹ ਪਿਆਰ ਪੂਰ ਕਰਨਾ ਸਾਡੇ ਵੱਸ ਦਾ ਰੋਗ ਹੈ ਨਹੀਂ, ਏਦਾਂ ਕਿਹਾ।
ਹੈ ਨਹੀਂ, ਐਂ ਕਿਹਾ ਬਾਈ ਜੀ, ਜਮਾਂ ਐਂ ਕਿਹਾ। ਹਾਂ, ਐਂ ਕਿਹਾ। ਔਰ ਜੋ ਗਾਂਧੀ ਦੇ ਕਰੈਕਟਰ ਦੀ ਇੱਕ ਪਛਾਣ ਬਣੀ ਹੋਈ ਹੈ, ਉਹਨੇ ਉਹੀ ਪਛਾਣ ਆਪਣੀ ਅੱਗੇ ਲੈ ਕੇ ਚੱਲਿਆ ਇਹਦੇ ਵਿੱਚ ਵੀ। ਕੁੜੀ ਦੇ ਦਿਲ 'ਚ ਜੋ ਕੁਛ ਮਰਜ਼ੀ ਹੋਵੇ ਗਾਂਧੀ ਲਈ, ਪਰ ਗਾਂਧੀ ਦੇ ਦਿਲ 'ਚ ਕੁਛ ਨਹੀਂ ਸੀ, ਉਹ ਤਾਂ ਇਹਨੂੰ ਸਮਝਾ ਕੇ ਜਾਂਦਾ। ਫਿਲਮ ਦੇਖੋਗੇ। ਮੈਂ ਇੱਕ ਗੱਲ ਨਾ ਇਸ ਫਿਲਮ ਬਾਰੇ ਜਿਹੜੀ ਇਹਦੀ ਖੂਬਸੂਰਤ ਹੈ, ਮਨੀਸ਼ ਭਾਜੀ ਨੇ ਕਹੀ ਆ ਉਹ ਗੱਲ ਕਿ ਇਹ ਜਿਹੜੀ ਜਦੋਂ ਗਾਂਧੀ ਪਹਿਲੀ ਆਈ, ਇਹਨੇ ਟ੍ਰੈਂਡ ਸੈੱਟ ਕੀਤਾ ਇੱਕ। ਇਹਨੇ ਜਿਵੇਂ ਮੇਰੇ ਵਰਗੇ ਬੰਦੇ, ਜਗਜੀਤ ਸੰਧੂ, ਅਸੀਂ ਸਾਰੇ, ਧੀਰਜ ਕੁਮਾਰ ਹੋ ਗਿਆ, ਲੱਕੀ ਧਾਲੀਵਾਲ, ਨਵਦੀਪ ਕਲੇਰ, ਸੋ ਲਗਾਤਾਰ ਹੁਣ ਇਹਨੇ ਵੀ ਲੀਡ ਦੇ ਵਿੱਚ ਫਿਲਮ ਕੀਤੀ, ਉਹ ਤੋਂ ਬਾਅਦ ਲੱਕੀ ਨੇ ਵੀ ਲੀਡ ਦੇ ਵਿੱਚ ਫਿਲਮਾਂ ਕੀਤੀਆਂ, ਜਗਜੀਤ ਕਰ ਰਿਹਾ, ਧੀਰਜ ਕਰ ਰਿਹਾ। ਸੋ ਇਹਨੇ ਕਿੰਨੇ ਕਲਾਕਾਰ ਇਸ ਫਿਲਮ ਨੇ ਇੰਡਸਟਰੀ ਨੂੰ ਦਿੱਤੇ। ਨਹੀਂ ਪਹਿਲਾਂ ਕੋਈ ਥੀਏਟਰ ਵਾਲੇ ਸਾਈਡ ਪਿੱਲਰ ਹੋ ਸਕਦੇ ਸੀਗੇ, ਤੁਸੀਂ ਸਾਈਡ ਤੇ ਆ ਸਕਦੇ ਹੋ, ਬਟ ਲੀਡ ਦੇ ਉੱਤੇ ਆਉਣਾ, ਉਹਦੇ ਵਿੱਚ ਆਪਾਂ ਕਿਸੇ ਦਾ ਕਸੂਰ ਵੀ ਨਹੀਂ ਕੱਢਦੇ, ਕਿਉਂਕਿ ਸਿਨੇਮਾ ਜਿਹੜਾ ਹੈਗਾ ਉਹ ਪ੍ਰੋਡਿਊਸਰ ਨੇ ਪੈਸੇ ਲਾਇਆ, ਉਹ ਤਾਂ ਚਾਹੂਗਾ ਕਿ ਮੇਰਾ ਰਿਟਰਨ ਜਿਹੜਾ ਹੈਗਾ ਆਵੇ। ਉਹ ਕਿਹੜਾ ਕਲਾਕਾਰ ਉਹਨੂੰ ਦੇ ਰਿਹਾ ਜਿਹਦੇ ਫੋਲੋਅਰ ਵੱਧ ਨੇ, ਜਿਹਦੀ ਪਛਾਣ ਜ਼ਿਆਦਾ, ਉਹਨਾਂ ਕਲਾਕਾਰਾਂ ਦੇ ਉੱਤੇ, ਉਹਨਾਂ ਆਰਟਿਸਟਾਂ ਤੇ ਹੀ ਫਿਲਮਾਂ ਬਣਦੀਆਂ ਸੀ ਲੀਡ ਦੇ ਵਿੱਚ ਲੈ ਕੇ। ਇਸ ਫਿਲਮ ਤੋਂ ਬਾਅਦ ਕਿਤੇ ਜਾ ਕੇ ਸਾਡੇ ਵਰਗਿਆਂ ਤੇ ਯਕੀਨ ਬਣਿਆ ਤਾਂ ਇੱਕ ਸਿਨੇਮਾ ਜਿਹੜਾ ਪੈਰਲਲ ਆਪਾਂ ਕਹਿ ਸਕਦੇ ਹਾਂ ਉਹ ਸਟਾਰਟ ਹੋਇਆ। ਸੋ ਇਹ ਫਿਲਮ ਜਿਹੜੀ ਹੈਗੀ ਇਹਨੇ ਇੱਕ ਟ੍ਰੈਂਡ ਜਿਹੜਾ ਹੈਗਾ ਉਹ ਬਣਾਇਆ ਸਿਨੇਮੇ ਦੇ ਵਿੱਚ।
ਤਨਵੀਰ ਦੀ ਗੱਲ ਕਰ ਲਈਏ, ਪਾਜੀ ਦੀ ਗੱਲ ਕਰ ਲਈਏ, ਯਾਰ ਅਸਲ ਦੇ ਵਿੱਚ ਨਾ ਵੈਸੇ ਹੁੰਦੇ ਪਸੂੜੀ ਹੈ, ਤੇ ਕੀ ਫਿਲਮ ਦੇ ਵਿੱਚ ਇਹਨਾਂ ਦੇ ਕਰਕੇ ਕਦੀ ਕੋਈ ਪਸੂੜੀ ਪਈ, ਤੁਹਾਨੂੰ ਪੰਗਾ ਪੈ ਗਿਆ ਹੋਵੇ? ਜਿੱਦਾਂ ਕਹਿੰਦੇ ਨਾ ਯਾਰ ਦਾ ਪੰਗਾ ਪਰ ਉਹ ਚੱਕਣਾ ਤੁਹਾਨੂੰ ਪੈਣਾ, ਕਿੱਦਾਂ ਹੋਇਆ ਕੁਝ?
ਬਾਈ ਜੀ, ਤੁਸੀਂ ਇਹਦੀ ਸਪੀਚ ਸੁਣੀ ਜਿਹੜੀ ਪਹਿਲੀ ਬੋਲਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਤੁਹਾਡੇ ਪਿੰਡ 'ਚ ਆਏ ਆ, ਇਹਨੇ ਸਾਡੇ ਯਾਰ ਨੂੰ ਮਾਰਿਆ ਸੀ, ਭਾਜੀ ਮੋੜਨ ਆਏ ਆ। ਪੂਰੇ ਪਿੰਡ 'ਚ ਵੜਦੇ ਆ ਉਹ, ਔਰ ਲੋਕਾਂ ਨੂੰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਬੁਲਾ ਕੇ ਵੀ ਸਾਡਾ ਦੇਖੋ ਟਾਰਗੇਟ ਆਹ ਬੰਦਾ, ਅਸੀਂ ਸਾਰੇ ਪਿੰਡ ਨੂੰ ਤੁਹਾਨੂੰ ਕੁਛ ਨਹੀਂ ਕਹਿਣਾ, ਜਿਹੜਾ ਇਹਦੀ ਸਪੋਰਟ 'ਚ ਆਇਆ ਫਿਰ ਉਹ ਆਪਣਾ ਸੋਚ ਲੇ।
ਹੂੰ ਹੂੰ ਹੂੰ
ਉਹ ਆਪਣੇ ਯਾਰ ਲਈ ਜਾਨ ਤਲੀ ਤੇ ਧਰ ਕੇ ਵੀ ਯਾਰ ਪਿੰਡ 'ਚ ਵੜ ਕੇ ਮਾਰਨਾ, ਪਿੰਡ 'ਚ ਵੜਦੇ ਨੇ ਉਹ, ਜਦੋਂ ਸੀਨ ਆਊਗਾ ਤੁਹਾਡੇ ਗੂਜ਼ ਬੰਪਸ ਆ ਜਾਣਗੇ।
ਹੂੰ ਤੇ ਇਹ ਬਾਕੀ ਵੀ ਨਾਲ ਹੀ ਖੜਦੇ, ਕੋਈ ਭੱਜਦਾ ਤਾਂ ਨਹੀਂ, ਪਿੱਛੇ ਤਾਂ ਨਹੀਂ ਭੱਜੂ?
ਬਾਕੀ ਸਾਰੇ ਬਾਈ ਜੀ ਮੇਰੀ ਗੱਲ ਸੁਣੋ, ਉਹਦੇ ਵਿੱਚ ਇੱਕ ਡਾਇਲੋਗ ਤੋਂ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਨੇ। ਉਹ ਕਹਿੰਦਾ ਵੀ ਦੱਸੋ ਫਿਰ ਕਿਵੇਂ ਆ, ਕਹਿੰਦਾ ਤੂੰ ਦੱਸ, ਤੇਰੇ ਨਾਲ ਹੀ ਆ, ਚੱਲ ਆਈ ਸੀਗੇ। ਉਹ ਤਾਂ ਕਹਿੰਦੇ ਇੱਕ ਸਾਲਾ ਹੁਣ ਇਹਦੀ ਸਪੋਰਟ ਕਰੂਗਾ, ਇੱਕ ਪਰਚਾ ਹੋਰ ਤਿਆਰ ਹੈ, ਕਹਿੰਦਾ ਪਵਾਉਣਾ ਹੀ ਪੈਣਾ। ਇਹ ਤੋਂ ਵੱਡੀ ਯਾਰੀ ਦੀ ਗੱਲ ਕੀ ਹੋ ਸਕਦੀ ਹੈ ਯਾਰ?
ਬਿਲਕੁਲ। ਇੱਕ ਰਿਕੁਐਸਟ ਹੋਰ ਵੀ ਰਹੇਗੀ, ਬੋਲੀ ਬੜੀ ਪਸੰਦ ਆਈ, ਬੋਲੀ ਇੱਕ ਵਾਰੀ ਅਸੀਂ ਫੇਰ ਸੁਣਾਂਗੇ, ਜਿਹੜੀ ਟ੍ਰੇਲਰ ਦੇ ਵਿੱਚ ਲਾਸਟ 'ਚ ਬੋਲੀ ਸੀ ਨਾ, ਉਹਦੇ ਨਾਲ ਨਜ਼ਾਰਾ ਆ ਗਿਆ ਪੂਰਾ।
ਯਾਰ ਚੰਗਾ ਮਾੜਾ ਖੜਦੇ ਆ। ਬੋਲੀ ਵਾਲਾ ਬੰਦਾ ਇਹ ਹੈ।
ਉਹ ਇੱਕ ਵਾਰੀ ਫੇਰ ਤੋਂ ਪਲੀਜ਼ ਸਰ ਜੀ।
ਨਹੀਂ ਨਹੀਂ, ਉਹ ਮੇਰੇ ਯਾਦ ਨਹੀਂ ਹੈਗੀ ਇਸ ਟਾਈਮ ਜੀ।
ਸਰ ਬੋਲੀ ਬਹੁਤ ਵਧੀਆ ਲੱਗੀ
ਆਹਰੀ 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 ਬਦਲੇ ਦੀ ਅੱਗ ਬਲਦੀ, ਉਹ ਬਦਲੇ ਦੀ ਅੱਗ ਬਲਦੀ, ਵੈਰੀ ਸਿੱਟ ਕੇ ਪੈਰਾਂ ਵਿੱਚ ਠਾਰੀ, ਵੈਲੀਆਂ ਦਾ ਪਿੰਡ ਵੱਜਦਾ, ਉਹ ਵੈਲੀਆਂ ਦਾ ਪਿੰਡ ਵੱਜਦਾ, ਗੋਲੀ ਠਾ ਮੱਥੇ ਵਿੱਚ ਮਾਰੀ। ਅੱਗੇ ਫਿਲਮ 'ਚ ਦੇਖੇ ਜੀ।
ਜੀ, ਜੋ ਤੁਹਾਡੀ ਪਰਸਨੈਲਿਟੀ ਨੂੰ I think suit ਕਰੇਗਾ, ਇੱਕ ਵੱਖਰੀ ਤੁਹਾਡੀ ਵੀ ਪਛਾਣ ਬਣੇਗੀ ਕਿ ਜਿੱਥੇ
ਸਪੋਰਟਸ ਵਾਲੇ ਦੀ ਕਰ ਰਿਹਾ, ਜਿਹੜੀ ਮੈਂ ਦੱਸੀ ਸੀ ਸਪੋਰਟਸ ਵਾਲੇ ਦੀ ਕਰ ਰਿਹਾ।
ਮੈਨੂੰ ਥੋੜਾ ਆਈਡੀਆ ਇਹ ਹੈਗਾ ਕਿ ਤੁਹਾਨੂੰ ਹਾਕੀ ਦੇ ਕਪਤਾਨ ਸਰਪੰਚ ਸਾਹਿਬ ਦੀ ਬਾਇਓਪਿਕ ਕਰਨੀ ਚਾਹੀਦੀ ਆ, ਜੋ ਮੈਨੂੰ ਲੱਗਦਾ ਬਾਕੀ।
ਨਹੀਂ ਨਹੀਂ, ਆਪਾਂ ਇਹੋ ਜਿਹੇ ਹੀਰੋ ਤੇ ਫਿਲਮ ਕਰਾਂਗੇ ਜਿਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ, ਔਰ ਜਿਹੜੇ ਬੰਦੇ ਨੇ ਜਾਨ ਤਲੀ ਤੇ ਧਰ ਕੇ, ਜਾਨ ਤਲੀ ਤੇ ਧਰ ਕੇ ਕਿਸੇ ਟਾਈਮ ਦੇ ਵਿੱਚ ਇੱਕ ਚੈਂਪੀਅਨਸ਼ਿਪ ਪੰਜਾਬ ਨੂੰ ਜਿੱਤ ਕੇ ਲਿਆਂਦੀ ਸੀ, ਜਦੋਂ ਕਿ ਪੂਰੀ ਸਟੇਟ, ਪੂਰਾ ਹਿੰਦੁਸਤਾਨ ਵਿਰੋਧ ਕਰ ਰਿਹਾ ਸੀ ਸਰਦਾਰਾਂ ਦਾ, ਜਾ ਕੇ ਉੱਥੇ ਜਿੱਤਣਾ, ਉੱਥੇ ਜਾ ਕੇ ਦਿਲਾਂ ਤੇ ਰਾਜ ਕਰਨਾ, ਜਿਹੜੇ ਕਹਿੰਦੇ ਸੀ ਸਰਦਾਰੋ ਤੁਮ ਗੱਦਾਰ ਹੋ, ਸਰਦਾਰੋ ਤੁਮ ਮੁਰਦਾਬਾਦ, ਉਹੀ ਬੰਦਿਆਂ ਨੇ ਮੋਢੇ ਤੇ ਚੱਕੇ ਸੀ ਸਰਦਾਰ ਤੇ ਸਰਦਾਰ ਜਿੰਦਾਬਾਦ ਹੋਈ ਸੀਗੀ। ਸੋ ਇਹੋ ਜਿਹੇ ਸਪੋਰਟਸਮੈਨ ਤੇ ਆਪਾਂ ਫਿਲਮ ਕਰਾਂਗੇ, ਬਾਬਾ ਜੀ ਸੁੱਖ ਰੱਖੇ। ਔਰ ਕੋਸ਼ਿਸ਼ ਇਹ ਰਹੂਗੀ ਕਿ ਇਹਨੂੰ ਜੇ ਕਿਤੇ ਸਾਥ ਦਿੱਤਾ ਕਿਸੇ ਪ੍ਰੋਡਕਸ਼ਨ ਹਾਊਸ ਨੇ, ਇਹ ਗੱਲ ਹਿੰਦੀ ਤੱਕ ਪੂਰੀ ਪਹੁੰਚਣੀ ਚਾਹੀਦੀ ਹੈ ਕਿ ਸਾਡੇ ਬੰਦੇ ਕਿੰਨੇ ਹੌਸਲੇ ਵਾਲੇ ਔਰ ਸਾਡੇ ਪੰਜਾਬੀ ਜਦੋਂ ਕੋਈ ਚੀਜ਼ ਧਾਰ ਲੈਂਦੇ ਆ ਤਾਂ ਉਹਨੂੰ ਫਿਰ ਕਿਵੇਂ ਸਿਰਾ ਲਾਉਂਦੇ ਆ। ਇਹ ਇਕੱਲੇ ਪੰਜਾਬ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ, ਇਹ ਕੋਸ਼ਿਸ਼ ਹੈ ਮੇਰੀ।
ਮੇਰੇ ਵੱਲੋਂ ਗੁੱਡ ਲੱਕ ਰਹੇਗਾ, ਗੁੱਡ ਲੱਕ ਵੀ ਰਹੇਗਾ, ਇੰਤਜ਼ਾਰ ਵੀ ਰਹੇਗਾ, ਸਾਰੀ ਮੀਡੀਆ ਨੂੰ ਰਹੇਗਾ, ਖਾਸ ਕਰਕੇ ਪੰਜਾਬ ਨੂੰ।
ਪਰ ਮੈਂ ਚਾਹੁੰਦਾ ਕਿ ਯਾਰ ਬਾਕੀ ਵੀ ਕਿਤੇ ਆਈ ਨਾ ਯਾਰ ਦੇਵ ਤੋਂ ਹੀ ਪੁੱਛੀ ਗਏ ਸਾਰੇ ਸਵਾਲ, ਮੇਰੇ ਨਾਲ ਦੇ ਵੀ ਆ ਵੀ ਹੁਣ ਤਨਵੀਰ ਬਾਈ ਇੰਨਾ ਸੋਹਣਾ ਕੰਮ ਕਰ ਰਿਹਾ ਬੰਬੇ ਔਰ ਇੰਨੇ ਵੱਡੇ ਵੱਡੇ ਪ੍ਰੋਡਕਸ਼ਨ ਹਾਊਸ 'ਚ ਕੰਮ ਕਰ ਰਿਹਾ, ਹੁਣ ਰੋਡੇ ਕਾਲਜ ਆਈ
ਜੀ। ਨਹੀਂ ਨਹੀਂ ਨਹੀਂ, ਦਨਵੀਰ, ਦਨਵੀਰ।
ਦਨਵੀਰ ਜੀ, ਤੁਹਾਡੀ ਰੋਡੇ ਕਾਲਜ ਆਈ, ਬਹੁਤ ਵਧੀਆ ਰਿਸਪੌਂਸ ਰਿਹਾ ਉਹਦਾ।
ਸੀ।
ਖੈਰ ਕਨਸੈਪਟ ਤੁਹਾਡਾ ਉਹੀ ਸਟੂਡੈਂਟਸ ਨੂੰ ਲੈ ਕੇ ਆਇਆ, ਇਲੈਕਸ਼ਨਸ ਨੂੰ ਲੈ ਕੇ ਆਇਆ, ਪਰ ਇਸ ਵਾਰੀ ਦਨਵੀਰ ਕੀ ਵੱਖਰਾ ਕਰੇਗਾ? ਮੁਗਲੇ ਆਜ਼ਮ ਦੇ ਤੁਹਾਡੇ ਨਾਟਕ ਦੀ ਗੱਲ ਕਰ ਲਈਏ, ਉਹਦੀ ਵੀ ਬੜੀ ਸਿਫਤਾਂ ਸੁਣਨ ਨੂੰ ਮਿਲਦੀਆਂ, ਪਰ ਹੁਣ ਦਨਵੀਰ ਕੀ ਇਹਦੇ ਵਿੱਚ ਵੱਖਰਾ ਤੇ ਕੀ ਖਾਸ ਲੈ ਕੇ ਆਇਆ ਕਿ ਦਨਵੀਰ ਵੀ ਦੇਵ ਦੇ ਨਾਲ ਨਾਲ ਦਨਵੀਰ ਵੀ ਦਿਖੇਗਾ ਇਸ ਫਿਲਮ ਦੇ ਵਿੱਚ?
ਮੇਰੀ ਜਦੋਂ ਇਸ ਫਿਲਮ ਦੇ ਲਈ ਗੱਲਬਾਤ ਹੋਈ ਸੀ ਸ਼ੁਰੂਆਤ ਦੇ ਵਿੱਚ ਮਨਦੀਪ ਬਾਈ ਨਾਲ, ਬਾਈ ਹੁਣਾਂ ਨਾਲ, ਬਾਈ ਚਹਿਲ ਬਾਈ ਨਾਲ, ਤੇ ਮੈਨੂੰ ਸਾਰਾ ਰੋਲ ਸਮਝਾਉਣ ਤੋਂ ਬਾਅਦ ਇਹ ਇਨਸਟਰਕਸ਼ਨ ਦਿੱਤੀਆਂ ਗਈਆਂ ਸੀ, ਤੈਨੂੰ ਐਜ਼ ਅ ਸਰਪ੍ਰਾਈਜ਼ ਪੈਕੇਜ ਰੱਖਾਂਗੇ, ਵੀ ਸ਼ਾਇਦ ਤੈਨੂੰ ਰਿਵੀਲ ਵੀ ਨਾ ਕਰੀਏ, ਫਿਲਮ ਦੇ ਵਿੱਚ ਹੀ ਦਿਖੇ। ਬਟ ਫਿਲਮ ਟ੍ਰੇਲਰ ਦੇ ਵਿੱਚ ਜਾਂ ਪਹਿਲਾਂ ਗਾਣਾ ਗੁੰਡਾ ਟੱਚ ਆਇਆ, ਉਹਦੇ ਵਿੱਚ ਦਿਖਾਇਆ ਥੋੜਾ ਬਹੁਤ ਮੈਨੂੰ, ਬਟ ਮੈਂ ਆਪਣੇ ਕੈਰੈਕਟਰ ਬਾਰੇ ਕੁਝ ਬੋਲ ਕੇ ਦੱਸ ਨਹੀਂ ਸਕਦਾ। ਉਹਦੇ ਨਾਲ ਫਿਲਮ ਦਾ ਕਾਫੀ ਵੱਡਾ ਹਿੱਸਾ ਰਿਵੀਲ ਹੋ ਜਾਣਾ ਜੇ ਮੈਂ ਆਪਣੇ ਕੈਰੈਕਟਰ ਬਾਰੇ ਕੁਝ ਦੱਸੂੰਗਾ। ਇਸ ਕਰਕੇ ਮੇਰੀ ਰਿਕੁਐਸਟ ਇਹੀ ਹੈ ਕਿ ਹਾਂ, ਮੈਂ ਇੰਜੋਏ ਬਹੁਤ ਕੀਤਾ ਇਸ ਟੀਮ ਦੇ ਨਾਲ ਕੰਮ ਕਰਕੇ, ਤੇ ਕਿਉਂਕਿ ਪਹਿਲੀ ਵਾਰ ਮੈਂ ਇਹਨਾਂ ਸਾਰਿਆਂ ਨਾਲ ਕੰਮ ਕਰ ਰਿਹਾ ਸੀ। ਹਾਲਾਂਕਿ ਸਾਡੀਆਂ ਦੋਸਤੀਆਂ ਬਹੁਤ ਜ਼ਿਆਦਾ ਪੁਰਾਣੀਆਂ ਨੇ, ਅਸੀਂ ਜਾਣਦੇ ਇੱਕ ਦੂਜੇ ਨੂੰ ਬਹੁਤ ਸਾਲਾਂ ਤੋਂ ਆ। ਮੇਰੇ ਖਿਆਲ 'ਚ ਅਸੀਂ ਹੋਸਟਲ ਦੇ ਵਿੱਚ ਤਾਂ ਸਾਨੂੰ 17 17 18 18 ਸਾਲ ਹੋ ਗਏ ਇੱਕ ਦੂਜੇ ਨੂੰ ਜਾਣਦੇ ਆ। ਬਾਈ ਦੇਵ ਬਾਈ ਨੂੰ ਮੈਂ ਉਦੋਂ, ਬਾਈ ਨੇ ਮੈਨੂੰ ਯਾਦ ਕਰਵਾਇਆ, ਮੈਂ ਇੰਟਰਨ ਹੁੰਦਾ ਸੀ, ਮੈਂ ਕਾਲਜ 'ਚ ਪੜ੍ਹਦਾ ਸੀ, ਮੈਂ ਇੰਟਰਨ ਹੁੰਦਾ ਸੀ ਇੱਕ ਚੈਨਲ ਦੇ ਵਿੱਚ। ਮੈਂ ਐਜ਼ ਐਨ ਇੰਟਰਨ ਜੁਗਨੂ ਬਾਈ ਜੁਗਨੂ ਦੀ ਸ਼ੂਟ ਕਰ ਰਿਹਾ ਸੀ, ਮੈਂ ਉੱਥੇ ਇੰਟਰਨ ਐਜ਼ ਇੰਟਰਨ ਆਇਆ ਹੋਇਆ ਸੀ, ਪਾਣੀ ਪੂਣੀ ਫੜਾਉਂਦਾ ਹੁੰਦਾ ਸੀ ਜਾਂ ਕਿਊਜ਼ ਲਿਖਦਾ ਹੁੰਦਾ ਸੀ ਥੱਲੇ ਬਹਿ ਕੇ, ਤੇ ਟੀਸੀ ਨੋਟ ਕਰਦਾ ਹੁੰਦਾ ਸੀ। ਤੇ ਉਦੋਂ ਦੀ ਸਾਡੀ ਐਸੋਸੀਏਸ਼ਨ, ਅਸੀਂ ਇੱਕ ਦੂਜੇ ਨੂੰ ਉਦੋਂ ਦੇ ਜਾਣਦੇ ਹਾਂ, ਬਟ ਰੱਬ ਨੇ ਸਬੱਬ ਹੁਣ ਬਣਾਇਆ ਸਾਡੇ ਕੰਮ ਕਰਨ ਦਾ, ਤੇ ਰਿਸਪੈਕਟ ਉਦੋਂ ਦੀ ਮਿਊਚੁਅਲੀ ਸਾਡੀ, ਇਹ ਨਹੀਂ ਹੈ ਕਿ ਕੰਮ ਨਹੀਂ ਕੀਤਾ ਤੇ ਰਿਸਪੈਕਟ ਨਹੀਂ ਹੈ, ਰਿਸਪੈਕਟ ਮਿਊਚੁਅਲੀ ਉਦੋਂ ਦੀ ਬਹੁਤ ਜ਼ਿਆਦਾ ਰਹੀ ਆ। ਸੋ ਗਾਂਧੀ ਨਾਲ ਜੁੜ ਕੇ ਇੰਜੋਏ ਬਹੁਤ ਕਰ ਰਹੇ ਹਾਂ, ਬਟ ਮੈਂ ਆਮ ਸੋ ਸੌਰੀ, ਮੈਂ ਰਿਵੀਲ ਨਹੀਂ ਕਰ ਪਾਉਂਗਾ ਮੈਂ ਕੀ ਕਰ ਰਿਹਾ ਇਸ ਫਿਲਮ ਦੇ ਵਿੱਚ।
ਇੰਤਜ਼ਾਰ ਰਹੇਗਾ, ਇੰਤਜ਼ਾਰ ਰਹੇਗਾ। ਦੇਵ ਭਾਜੀ ਕਹਿਣਾ ਕੁਛ?
ਮੈਂ ਨਾ ਇੱਕ ਗੱਲ ਆਪਣਾ ਜਿਹੜਾ captain of the ship Mandeep Beniwal ਬਾਈ, ਤਾਂ ਉਹਨਾਂ ਨੇ ਬਹੁਤ ਕਮਾਲ ਦਾ ਸਿਨੇਮਾ ਦਿੱਤਾ ਆਲਵੇਜ਼। ਜੇ ਆਪਾਂ ਉਹਨਾਂ ਦੀ ਗੱਲ ਸਾਡਾ ਹੱਕ ਤੋਂ ਕਰੀਏ, ਸੋ ਕਈ ਅੰਡਰਰੇਟਡ ਡਾਇਰੈਕਟਰ ਹੁੰਦੇ ਨੇ ਜਿਨ੍ਹਾਂ ਦਾ ਨਾਮ ਉਸ ਪੱਧਰ ਤੇ, ਕਿਉਂਕਿ ਉਹ ਬਹੁਤ ਚੁੱਪ ਰਹਿੰਦੇ ਨੇ, ਸ਼ਾਂਤ ਰਹਿੰਦੇ ਨੇ ਤੇ ਲੁਕੇ ਰਹਿੰਦੇ ਨੇ, ਬਟ ਉਹ ਬਹੁਤ ਵੱਡਾ ਡਾਇਰੈਕਟਰ ਹੈ ਸਾਡੀ ਪੰਜਾਬੀ ਇੰਡਸਟਰੀ ਦਾ। ਜੇ ਤੁਸੀਂ ਹਿੱਟ ਫਿਲਮਾਂ ਦੀ ਰੇਸ਼ੋ ਦੇਖੋ ਤਾਂ ਸਾਡਾ ਹੱਕ, ਏਕਮ, ਉਹ ਤੋਂ ਬਾਅਦ ਡਾਕੂਆਂ ਦਾ ਮੁੰਡਾ 1, ਡਾਕੂਆਂ ਦਾ ਮੁੰਡਾ 2, DSP ਦੇਵ, ਫਿਰ ਗਾਂਧੀ, ਤਾਂ ਉਹਨਾਂ ਦੀ ਹਿੱਟ ਲਿਸਟ ਬਹੁਤ ਵੱਡੀ ਹੈ।
ਸੋ ਉਹਨਾਂ ਦਾ ਨਾਮ ਉਸ ਤਰੀਕੇ ਨਾਲ ਇੰਡਸਟਰੀ 'ਚ ਨਹੀਂ ਲਿਆ ਜਾਂਦਾ। ਮੇਰੇ ਫੇਵਰੇਟ ਡਾਇਰੈਕਟਰ ਨੇ, ਮੇਰੀ 6ਵੀਂ ਫਿਲਮ ਆ ਬਾਈ ਦੇ ਨਾਲ। ਔਰ ਮਨੀਸ਼ ਭਾਜੀ, ਡ੍ਰੀਮ ਰਿਐਲਿਟੀ ਮੂਵੀਜ਼, ਮੇਰੀ ਇਹਨਾਂ ਨਾਲ ਲਗਾਤਾਰ ਐਸੋਸੀਏਸ਼ਨ ਹੈ। ਮੇਰੀਆਂ ਮੈਨੂੰ ਲੱਗਦਾ ਇੱਕ ਦੋ ਫਿਲਮਾਂ ਛੱਡ ਕੇ ਸਾਰੀਆਂ ਮਨੀਸ਼ ਭਾਜੀ ਨੇ ਰਿਲੀਜ਼ ਕੀਤੀਆਂ ਨੇ ਤੇ ਡ੍ਰੀਮ ਰਿਐਲਿਟੀ ਨਾਲ ਮੇਰੀ 7ਵੀਂ ਫਿਲਮ ਹੈ। ਨਾ ਇਹ ਮੇਰੇ ਤੋਂ ਬਿਨਾਂ ਮੈਨੂੰ ਜਾਣ ਦਿੰਦੇ ਨੇ, ਨਾ ਮੈਂ ਇਹਨਾਂ ਨੂੰ ਜਾਣ ਦੇਣਾ ਨਹੀਂ। ਕੰਮ ਅਸੀਂ ਇਕੱਠੇ ਕਰਦੇ ਹਾਂ, ਸੋ ਭਰਾਵਾਂ ਵਾਲਾ ਪਿਆਰ ਹੈ। ਸੋ ਹੁਣ ਵੀ ਪਲੈਨਿੰਗ ਸਾਡੀ ਫਿਊਚਰ ਦੇ ਵਿੱਚ ਉਹੀ ਟੀਮ, ਉਹੀ ਜੁੜੇ ਹੋਏ ਆ ਅਸੀਂ ਸਾਰੇ। ਸੋ ਮੈਨੂੰ ਲੱਗਦਾ ਜੋ ਰਿਸਪੌਂਸ ਇਸ ਟਾਈਮ ਇੱਕ ਨਾ ਪਤਾ ਲੱਗ ਜਾਂਦਾ ਤੁਹਾਨੂੰ, ਇਹ ਰਿਸਪੌਂਸ ਮੈਨੂੰ ਜੋ ਹੁਣ ਮਿਲਿਆ ਪਬਲਿਕ ਤੋਂ, ਮੈਂ ਹੋਰ ਵੀ ਫਿਲਮਾਂ ਪ੍ਰਮੋਟ ਕਰਕੇ ਆਇਆ। ਇਹ ਡਾਕੂਆਂ ਦਾ ਮੁੰਡਾ ਵਨ ਟਾਈਮ ਭਾਜੀ ਤੇ ਗਾਂਧੀ ਟੂ ਟਾਈਮ ਉਦੋਂ ਮਿਲਦਾ ਹੁੰਦਾ ਸੀ, ਜਿਹੜਾ ਯੂਥ ਦੇ ਵਿੱਚ ਇਹ ਕਰੇਜ਼ ਦੇਖਿਆ ਮੈਂ, ਤਾਂ ਹੁਣ ਉਹ ਕਰੇਜ਼ ਦੁਬਾਰਾ ਦੇਖਿਆ ਮੈਂ। ਮੈਂ ਚਾਹੁੰਦਾ ਵਾਹਿਗੁਰੂ ਕਰੇ ਜਿਵੇਂ ਮੇਰੀਆਂ ਫਿਲਮਾਂ ਦੀਆਂ ਟਿਕਟਾਂ ਪਹਿਲਾਂ ਲੋਕ ਐ ਫੋਟੋਆਂ ਪਾਉਂਦੇ ਹੁੰਦੇ ਸੀ, ਵਿੱਚ ਨੂੰ ਬ੍ਰੇਕ ਆ ਗਈ ਸੀਗੀ, ਤਾਂ ਉਹ ਦੁਬਾਰਾ ਪਵੇ, ਦੁਬਾਰਾ ਹੋਵੇ ਸਾਰਾ ਕੁਝ। ਉਹ ਸਵੇਰ ਦੇ ਸ਼ੋਅ ਉਵੇਂ ਹਾਊਸਫੁੱਲ ਹੋਣ, ਉਵੇਂ ਹੂਟਿੰਗ ਹੋਵੇ ਸਾਰਾ ਕੁਝ। ਸੋ ਤੁਸੀਂ ਵਧੀਆ ਵਧੀਆ ਚੀਜ਼ਾਂ ਜਿਵੇਂ ਤੁਹਾਨੂੰ ਲੱਗਦਾ ਉਸ ਤਰੀਕੇ ਨਾਲ ਲਿਖਿਓ, ਛਾਪਿਓ। ਤੇ ਅੱਜ ਕੱਲ੍ਹ ਤਾਂ ਮੀਡੀਆ ਸਾਰਾ ਮੈਨੂੰ ਲੱਗਦਾ ਮੋਬਾਈਲ ਤੇ ਹੈ, ਤੁਹਾਡੇ ਹੱਥ 'ਚ ਵੀ ਬਹੁਤ ਕੁਝ ਹੁੰਦਾ। ਸੋ ਸਪੋਰਟ ਕਰਿਓ ਇਹੋ ਜਿਹੇ ਸਿਨੇਮੇ ਨੂੰ। ਔਰ ਇਹ ਸਿਨੇਮਾ ਇਕੱਲਾ ਐਕਸ਼ਨ ਦਾ ਸਿਨੇਮਾ ਨਹੀਂ, ਇਹਦੇ ਵਿੱਚ ਅਸੀਂ ਕੋਈ ਗੈਂਗਸਟਰ ਪ੍ਰਮੋਟ ਨਹੀਂ ਕਰ ਰਹੇ। ਇੱਕ ਅਸੀਂ ਇਹੋ ਜਿਹੇ ਬੰਦੇ ਦੀ ਕਹਾਣੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਜਿਹੜਾ ਬੰਦਾ ਆਪਣੀ ਕਦੇ ਕੋਈ ਲੜਾਈ ਨਹੀਂ ਲੜਿਆ। ਜਿਹੜਾ ਬੰਦਾ ਅਸਲੀ ਮਰਦ ਕਹਿੰਦੇ ਉਹ ਹੁੰਦਾ ਜਿਹੜਾ ਕਮਜ਼ੋਰਾਂ ਨਾਲ ਨਹੀਂ, ਕਮਜ਼ੋਰਾਂ ਲਈ ਲੜੇ। ਸੋ ਇਹੋ ਜਿਹਾ ਬੰਦਾ ਸੀਗਾ ਗਾਂਧੀ ਕਿ ਉਹ ਕਮਜ਼ੋਰਾਂ ਲਈ ਲੜਦਾ ਸੀ, ਦਬੇ ਕੁਚਲੇ ਲੋਕਾਂ ਲਈ ਖੜਦਾ ਸੀ, ਧੀਆਂ ਭੈਣਾਂ ਦੇ ਹੱਕ 'ਚ। ਸਭ ਤੋਂ ਵੱਡੀ ਗੱਲ, ਇੰਨੀ ਯੰਗ ਏਜ ਦੇ ਵਿੱਚ ਬੰਦਾ ਮੁੰਡਾ ਹੋਵੇ ਕੋਈ, ਹਰੇਕ ਕੁੜੀ ਨੂੰ ਭੈਣ ਕਹਿ ਕੇ ਬੁਲਾਉਣਾ, ਔਰ ਜਿਹੜੇ ਯਾਰ ਦੋਸਤ ਦੇ ਘਰੇ ਜਾਣਾ ਜਿੱਥੇ ਮਾਵਾਂ ਭੈਣਾਂ ਬੈਠੀਆਂ ਹੋਣੀਆਂ, ਨੀਵੀਂ ਪਾ ਕੇ ਨਿਕਲਣੀਆਂ, ਇਹ ਗੱਲਾਂ ਆਮ ਲੋਕਾਂ ਤੋਂ ਸੁਣਨ ਨੂੰ ਮਿਲਦੀਆਂ ਨੇ। ਇਹ ਸਾਡੀਆਂ ਕੋਈ ਬਣਾਈਆਂ ਹੋਈਆਂ ਗੱਲਾਂ ਨਹੀਂ ਹੈਗੀਆਂ ਵੀ ਅਸੀਂ ਆਪਣੀ ਫਿਲਮ ਚਲਾਉਣ ਲਈ ਇਹ ਕਰੈਕਟਰ ਇਦਾਂ ਦਾ ਬਣਾਤਾ। ਜੇ ਲੋਕ ਗੱਲਾਂ ਕਰਦੇ ਨੇ ਤਾਂ ਇਹੋ ਜਿਹਾ ਇਨਸਾਨ ਸੀ ਉਹ। ਖੰਨੇ ਸੁਧਾਰ ਕਾਲਜ ਮੁੰਡੇ ਕੁੜੀਆਂ ਨੂੰ ਤੰਗ ਕਰਦੇ ਸੀ ਨਜਾਇਜ਼। ਇੱਕ ਵਾਰ ਜਾ ਕੇ ਕਹਿ ਕੇ ਆਇਆ ਸੀ ਉੱਥੇ, ਅਨਾਉਂਸ ਕਰਕੇ ਆਇਆ ਸੀ ਕਿ ਇੱਥੇ ਸਾਰੀਆਂ ਮੇਰੀਆਂ ਭੈਣਾਂ ਪੜ੍ਹਦੀਆਂ ਨੇ, ਕੋਈ ਮੈਨੂੰ ਦਿਖਣਾ ਨਹੀਂ ਚਾਹੀਦਾ ਸੀ। ਕਹਿੰਦੇ ਉਸ ਕਾਲਜ ਦੇ ਅੱਗੇ ਗੇੜੀਆਂ ਵੱਜਣੀਆਂ ਬੰਦ ਹੋ ਗਈਆਂ ਸੀ ਜਦ ਤੱਕ ਉਹ ਰਿਹਾ। ਸੋ ਇਹੋ ਜਿਹੇ ਇਨਸਾਨ ਦੀ ਕਹਾਣੀ ਹੈ ਤੇ ਉਹਦਾ ਤਰੀਕਾ ਅਲੱਗ ਸੀਗਾ, ਉਹਦਾ ਤਰੀਕਾ ਹਰ ਇੱਕ ਬੰਦੇ ਦਾ ਅਲੱਗ ਹੁੰਦਾ ਆਪਣੀ ਗੱਲ ਕਹਿਣ ਦਾ, ਉਹਦਾ ਅਲੱਗ ਸੀਗਾ। Thank you.
So thank you so much all the media.